ਇੱਥੋਂ ਦਾ ਇੱਕ ਕਾਂਗਰਸੀ ਕੌਂਸਲਰ ਜਿਹੜਾ ਖੁਦ ਆਪਣੇ ਆਪ ਨੂੰ ਪ੍ਰਧਾਨ ਬਣਨ ਦੇ ਸੁਪਨੇ ਲੈਂਦਾ ਪਿਆ, ਰੋਜ਼ ਡਰਾਮੇਬਾਜ਼ੀ ਕਰਦਾ। ਮੈਂ ਉਹਨੂੰ ਦੱਸਣਾ ਚਾਹੁੰਦਾ ਕਿ ਤੁਸੀਂ ਕੰਪਲੇਂਟ ਦਿੱਤੀ ਆ, ਕੰਪਲੇਂਟ ਤੇ ਜਿਹੜੀ ਕਾਰਵਾਈ ਹੋਊਗੀ ਅਸੀਂ ਉਹਦੇ ਨਾਲ ਆ। ਔਰ ਮੈਂ ਇਹ ਵੀ ਕਹਿਣਾ ਚਾਹੁੰਦਾ ਕਿ ਜਿਹੜੀਆਂ ਬਾਕੀ ਵੀ ਕੰਪਲੇਂਟਾਂ ਆ, ਉਹਨਾਂ ਤੇ ਵੀ ਦਰੀ ਵਿਛਾਓ, ਤਾਂ ਕਿ ਉਹਨਾਂ ਦਾ ਵੀ ਆਪਾਂ ਨਿਚੋੜ ਕਰ ਸਕੀਏ। ਡਾਕਟਰ ਸਾਹਿਬ ਦੱਸੂਗੇ ਕਿਹੜੀਆਂ ਕੰਪਲੇਂਟਾਂ ਆ, ਉਹਨਾਂ ਦਾ ਵੀ ਨਿਚੋੜ ਨਾਲ ਹੀ ਹੋਵੇ। ਔਰ ਇਹਨਾਂ ਦਾ ਜਿਹੜਾ ਇਹ ਡਰਾਮੇਬਾਜ਼ੀ ਆ, ਸਿਰਫ ਲੋਕਾਂ ਦਾ, ਸ਼ਰੀਫ ਲੋਕਾਂ ਦਾ ਧਿਆਨ ਕਨਵਰਟ ਕਰਨ ਲਈ, ਕਿਉਂਕਿ ਇਹਨਾਂ ਦੇ ਰਾਜ ਦੇ ਵਿੱਚ ਰੇਲਵੇ ਰੋਡ ਬਣੀ ਔਰ ਦਿਨਾਂ ਦੇ ਵਿੱਚ ਟੁੱਟ ਗਈ ਔਰ ਉਹਦੀ ਇਨਕੁਆਰੀ ਹੋਈ, 16,32,000 ਦੇ ਕਰੀਬ ਰੁਪਈਆ ਵਾਪਸ ਨਗਰ ਕੌਂਸਲ Nawanshahr ਨੂੰ ਆਇਆ। ਹੁਣ ਇਹਨਾਂ ਨੂੰ ਪਤਾ ਸੀ ਕਿ ਇਹਨਾਂ ਨੇ ਸੜਕ ਅਸੀਂ ਦੁਬਾਰਾ ਬਣਾ ਦੇਣੀ ਆ। ਅਸੀਂ ਮੀਟਿੰਗ ਕੀਤੀ, ਮੀਟਿੰਗ ਦੇ ਵਿੱਚ ਐਸਟੀਮੇਟ ਪਾਸ ਹੋਏ, ਟੈਂਡਰ ਲੱਗਣ ਦੀ ਗੱਲ ਤੇ ਗੱਲ ਤੇ ਗੱਲ ਆ ਗਈ, ਪਰ ਇਹਨਾਂ ਨੇ ਜਾ ਕੇ ਹਾਈ ਕੋਰਟ ਦੇ ਵਿੱਚ ਉਹ ਮੀਟਿੰਗਾਂ ਦੀ ਸਟੇ ਲੈ ਲਈ, ਜਿਨ੍ਹਾਂ ਦੇ ਵਿੱਚ ਕਲਾਮ ਰੋਡ ਹੋਵੇ, ਚਾਹੇ ਸਲੋਹ ਰੋਡ ਹੋਵੇ, ਸ਼ਹਿਰ ਦੀਆਂ ਹੋਰ ਸੜਕਾਂ ਹੋਣ, ਉਹ ਉਹਨਾਂ ਦੇ ਕੰਮ ਅਸੀਂ ਕਰਵਾ ਦੇਣੇ ਸੀ। ਇਹਨਾਂ ਨੇ ਮਾਨਯੋਗ ਹਾਈ ਕੋਰਟ 'ਚੋਂ ਸਟੇ ਲੈ ਲਈ। ਔਰ ਇੱਕ ਦਿਨ ਕੁਲਵੰਤ ਕੌਰ ਐਮਸੀ ਨੇ ਕਿਹਾ ਕਿ ਮੇਰੇ ਵਾਰਡ ਦੇ ਕੰਮ ਨਹੀਂ ਪਾਏ। 24/6/24 ਨੂੰ ਮੀਟਿੰਗ ਹੋਈ ਸੀ ਆ, ਮੈਂ ਤੁਹਾਨੂੰ ਦਿਖਾ ਸਕਦਾ, ਉਹਦੇ ਵਿੱਚ ਇਹਨਾਂ ਦੇ ਵਾਰਡਾਂ ਦੇ ਕੰਮ ਆ। ਇਹਨਾਂ ਦੀ ਇੱਕ ਕੌਂਸਲਰ ਸਾਡੀ ਛੋਟੀ ਭੈਣ ਮੋਨਿਕਾ ਜਾਂਗੜਾ ਪਿਛਲੇ 1.5 ਸਾਲ ਤੋਂ ਕੈਨੇਡਾ ਦੇ ਵਿੱਚ ਬੈਠੀ ਆ। ਅਸੀਂ ਜਦੋਂ ਟੈਂਡਰ ਲਾਏ ਸੀਗੇ, 50 ਲੱਖ ਰੁਪਏ ਦੇ ਕੰਮ ਉਹਦੇ ਵਾਰਡ ਦੇ ਕਰਾ ਕੇ ਦਿੱਤੇ ਆ। ਜੇ ਕੋਈ ਕੌਂਸਲਰ ਚਲਾ ਗਿਆ ਤਾਂ ਲੋਕਾਂ ਦਾ ਕੀ ਕਸੂਰ ਆ? ਅਸੀਂ ਤਾਂ ਕਦੀ ਕੋਈ ਵਿਤਕਰਾ ਨਹੀਂ ਕੀਤਾ। ਜੇ ਸਲੋਹ ਰੋਡ ਦੀ ਗੱਲ ਕਰੀਏ ਤਾਂ ਕੁਲਵੰਤ ਕੌਰ ਦਾ ਵਾਰਡ ਇੱਕ ਪਾਸਾ ਸਾਰਾ ਸਲੋਹ ਚੌਂਕ ਤੋਂ ਸ਼ੁਰੂ ਹੋ ਜਾਂਦਾ, ਐਂਡ ਤੱਕ ਕੁਲਵੰਤ ਕੌਰ ਦਾ ਵਾਰਡ ਆ। ਪਤਾ ਨਹੀਂ ਕਿਹੜੇ ਭੁਲੇਖੇ 'ਚ ਆ, ਜੋ ਆਪ ਕਰਦੇ ਰਹੇ ਆ, ਇਹ ਦੂਜਿਆਂ ਤੇ ਉਂਗਲ ਉਛਾਲਦੇ ਆ। ਔਰ ਜੋ ਕਰਪਸ਼ਨ 5 ਸਾਲ ਕਾਂਗਰਸ ਦੇ ਰਾਜ ਦੇ ਵਿੱਚ ਇਸ Nawanshahr ਇਲਾਕੇ 'ਚ ਹੋਈ ਆ, ਔਰ ਜੱਗ ਜ਼ਾਹਰ ਆ। ਔਰ ਜਦੋਂ ਦੀ ਇਹਨਾਂ ਦੀ ਕਮੇਟੀ ਬਣੀ ਆ ਨਗਰ ਕੌਂਸਲ Nawanshahr ਦੇ ਵਿੱਚ, ਉਹਦੀਆਂ ਸਾਰੀਆਂ ਇਨਕੁਆਰੀਆਂ ਕਰਾ ਲਓ, ਨਾਲ ਸਾਡੇ ਵੀ ਸਾਈਨ ਕਰਾ ਲਓ, ਹੋਰ ਵੀ ਜਿਹੜੀਆਂ ਇਹਨਾਂ ਦੀਆਂ ਕੋਈ ਮਨਾਂ ਦੀਆਂ ਕੰਪਲੇਂਟਾਂ, ਉਹਨਾਂ ਦੀਆਂ ਵੀ ਇਨਕੁਆਰੀਆਂ ਕਰਾ ਲਓ, ਅਸੀਂ ਵੀ ਸਾਈਨ ਕਰਦੇ ਹਾਂ, ਤਾਂ ਕਿ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਸਾਹਮਣੇ ਆ ਸਕੇ।
ਆਪ ਸਭ ਕੁਝ ਨਜਾਇਜ਼ ਕਰਨ ਦੀਆਂ ਇਹਨਾਂ ਨੂੰ ਆਦਤਾਂ ਪਈਆਂ। ਹੁਣ ਜਦ ਅਫਸਰਾਂ ਨੂੰ ਆ ਕੇ ਧਮਕੀਆਂ ਦਿੰਦੇ ਆ ਕਮੇਟੀ ਘਰ ਦੇ ਵਿੱਚ ਆ ਕੇ, ਅਸੀਂ ਆਹ ਕਰ ਦਿਆਂਗੇ, ਅਸੀਂ ਆਹ ਕਰ ਦਿਆਂਗੇ, ਫਿਰ ਉੱਦਾਂ ਦੇ ਅਫਸਰਾਂ ਨੇ ਕੰਮ ਕਰਨੇ ਇਹਨਾਂ ਦੇ। ਹੋਰ ਜਿਹੜੀ ਗੱਲ ਤੁਸੀਂ ਇਹਨਾਂ ਦੇ ਮੂੰਹੋਂ ਸੁਣੀ ਆ, ਤੁਸੀਂ ਮੇਰੇ ਕੋਲੋਂ ਪੁੱਛ ਸਕਦੇ ਹੋ, ਮੈਂ ਉਹਦਾ ਤੁਹਾਨੂੰ ਜਵਾਬ ਦੇ ਆ। ਹੋਰ ਤੁਹਾਨੂੰ ਮੈਂ ਦੱਸਣਾ ਚਾਹੁੰਦਾ ਕਿ ਅਸੀਂ ਆ ਸਾਹਮਣੇ ਗੌਰਮੈਂਟ ਸੀਨੀਅਰ ਸੈਕੰਡਰੀ ਸਕੂਲ ਆ, ਦੇਖੋ ਕਿਸੇ ਕੰਮ ਦੀ ਸ਼ੁਰੂਆਤ ਕਰ ਜਾਣੀ, ਮੁੜ ਕੇ ਉਹਨੂੰ ਨੇਪਰੇ ਨਹੀਂ ਚਾੜਨਾ, ਇਹ ਸਾਡੀ ਸਰਕਾਰ ਦਾ ਕੰਮ ਨਹੀਂ। ਅਸੀਂ ਸਕੂਲ ਪੂਰਾ ਜਿੰਨੇ ਪੈਸੇ ਦਾ ਟੈਂਡਰ ਸੀ ਸਾਰੇ ਪੈਸੇ ਲਿਆ ਕੇ ਦਿੱਤੇ ਆ। ਅੱਜ ਮਾਨਯੋਗ ਪੰਜਾਬ ਦੇ ਮੁੱਖ ਮੰਤਰੀ ਕਿਸੇ ਵੀ ਦਿਨ ਆ ਕੇ ਇਹ ਸੀਨੀਅਰ ਸੈਕੰਡਰੀ ਸਕੂਲ ਦਾ ਉਦਘਾਟਨ ਕਰੂਗੇ, ਜਿਹਦੇ ਵਿੱਚ ਕੋਈ ਵੀ ਕਿਸੇ ਤਰ੍ਹਾਂ ਦੀ ਪੈਸਿਆਂ ਵੱਲੋਂ ਕੋਈ ਕਮੀ ਪੇਸ਼ੀ ਨਹੀਂ ਆਉਣ ਦਿੱਤੀ। ਸਾਰੇ ਫੰਡ ਮੁਹੱਈਆ ਕਰਾਏ ਆ ਮਹਿਕਮੇ ਨੂੰ ਔਰ ਅੱਜ ਮੇਰਾ ਖਿਆਲ ਆ ਕਿ ਹਫਤੇ 10 ਦਿਨਾਂ ਦੇ ਵਿੱਚ ਇਹ ਸਕੂਲ ਦੀ ਬਿਲਡਿੰਗ ਤਿਆਰ ਹੋ ਜਾਣੀ ਆ। ਥੋੜ੍ਹੇ ਦਿਨ ਪਹਿਲਾਂ Nawanshahr ਦੇ ਵਿੱਚ ਮੈਂ ਧੰਨਵਾਦ ਕਰਦਾ Nawanshahr ਜ਼ਿਲ੍ਹੇ ਦੇ ਸਾਰੇ MLA ਸਾਹਿਬਾਨ ਦਾ, ਸਾਰੇ aam aadmi parti ਦੇ ਲੀਡਰ ਸਾਹਿਬਾਨ ਦਾ, ਜਿਨ੍ਹਾਂ ਨੇ ਰਲ ਕੇ ਇੱਕ ਹੱਲਾ ਮਾਰਿਆ, ਮਿਹਨਤ ਕੀਤੀ। CM ਸਾਹਿਬ ਨੂੰ ਅਸੀਂ ਮਿਲੇ ਜਾ ਕੇ, ਜਿਹਦੇ ਵਿੱਚ Nawanshahr ਦੇ ਲਈ ਮੈਡੀਕਲ ਕਾਲਜ ਦੀ ਗੱਲ ਚੱਲੀ। ਜਦੋਂ ਮੈਡੀਕਲ ਕਾਲਜ ਦੀ ਗੱਲ ਚੱਲੀ ਤਾਂ ਉਦੋਂ ਕੋਈ ਇੱਕ ਐਪਲੀਕੇਸ਼ਨ ਲਿਖੀ ਗਈ ਨਗਰ ਕੌਂਸਲ Nawanshahr ਵੱਲੋਂ, ਸਾਰੇ ਐਮਸੀਆਂ ਵੱਲੋਂ, ਕਿ ਅਗਰ Nawanshahr ਦੇ ਵਿੱਚ ਮੈਡੀਕਲ ਕਾਲਜ ਆਉਂਦਾ ਆ, ਜੇ ਉੱਥੇ ਨਗਰ ਕੌਂਸਲ ਦੀ ਕੋਈ ਜ਼ਮੀਨ ਮੈਡੀਕਲ ਕਾਲਜ ਦੀ ਵਰਤੋਂ ਲਈ ਆਉਂਦੀ ਆ ਤਾਂ ਅਸੀਂ ਸਾਰੇ ਦੇਣ ਨੂੰ ਤਿਆਰ ਆ। ਤਾਂ ਉਹਦੇ ਵਿੱਚ ਵੀ ਇਹ ਜਿਹੜੇ ਕਾਂਗਰਸੀ ਕੌਂਸਲਰ ਸੀ ਇਹਨਾਂ ਨੇ ਸਾਈਨ ਨਹੀਂ ਕੀਤੇ, ਜਿੱਥੋਂ ਇਹਨਾਂ ਦੀ ਪਹਿਚਾਣ ਹੁੰਦੀ ਆ ਕਿ ਇਹ ਵਿਕਾਸ ਵਿਰੋਧੀ ਆ, ਔਰ ਇਹਨਾਂ ਨੇ ਸਾਈਨ ਨਹੀਂ ਕੀਤੇ। ਬਾਕੀ ਸਾਰੀਆਂ ਪਾਰਟੀਆਂ ਦੇ ਕੌਂਸਲਰ ਸਾਹਿਬਾਨ ਨੇ, ਮੈਂ ਉਹਨਾਂ ਦਾ ਧੰਨਵਾਦ ਕਰਦਾ, ਉਹਨਾਂ ਨੇ ਉਸੇ ਵੇਲੇ ਸਾਈਨ ਕਰਕੇ ਦਿੱਤੇ ਕਿ ਜੇ ਸਾਡੇ ਇਲਾਕੇ ਦੇ ਵਿੱਚ ਕੋਈ ਵਧੀਆ ਚੀਜ਼ ਆਉਂਦੀ ਹੈ, ਜਿੱਥੇ ਬੱਚਿਆਂ ਦਾ ਭਵਿੱਖ, ਇਲਾਕੇ ਦਾ ਭਵਿੱਖ ਬਣਦਾ ਆ, ਉਹਦੇ ਲਈ ਅਸੀਂ ਸਾਰੇ ਰਾਜੀ ਹਾਂ। ਪਰ ਇਹਨਾਂ ਨੇ ਉੱਥੋਂ ਵੀ ਇਨਕਾਰੀ ਕੀਤੀ ਆ। ਕਿਹੜੀ ਕਿਹੜੀ ਗੱਲ ਤੁਹਾਨੂੰ ਦੱਸੀਏ, ਸਿਰਫ ਤਾਂ ਸਿਰਫ ਲੋਕਾਂ ਦਾ ਧਿਆਨ ਕਨਵਰਟ ਕਰਨ ਲਈ ਇਹ ਧਰਨੇ ਲੱਗਦੇ ਆ। ਅਗਰ ਇਸ ਮਿੱਟੀ ਦੇ ਮਸਲੇ ਤੇ ਕਿ ਜਿਹੜਾ ਮਰਜ਼ੀ ਅਫਸਰ ਹੋਵੇ, ਛੋਟਾ ਹੋਵੇ, ਵੱਡਾ ਹੋਵੇ, ਉੱਤੇ ਕੋਈ ਗੱਲ ਆਊਗੀ ਤਾਂ aam aadmi parti ਕਾਰਵਾਈ ਕਰਾਉਣ ਲਈ ਉਹਨਾਂ ਲਈ ਨਾਲ ਖੜੂਗੀ। ਅਫਸਰਾਂ ਦੇ ਅਸੀਂ ਉਲਟ ਖੜਾਂਗੇ। ਜਿਹਨੇ ਕੋਈ ਕਰਪਸ਼ਨ ਕੀਤੀ ਹੋਈ ਉਹਦਾ ਜਵਾਬਦੇਹ ਉਹ ਆ, aam aadmi parti ਨਹੀਂ ਆ। ਮੈਂ ਹੁਣ ਡਾਕਟਰ ਸਾਹਿਬ ਨੂੰ ਬੇਨਤੀ ਕਰਦਾ ਕਿ ਇਹ ਵੀ ਆਪਣੇ ਵਿਚਾਰ ਰੱਖਣ।
ਵੈਸੇ ਤਾਂ ਲਗਭਗ ਸਾਰੀਆਂ ਗੱਲਾਂ ਪ੍ਰਧਾਨ ਜੀ ਨੇ ਕਰ ਹੀ ਦਿੱਤੀਆਂ। ਮੈਂ ਬਾਰ-ਬਾਰ ਜਿਹੜੇ ਕੌਂਸਲਰ ਸਾਹਿਬਾਨ ਉੱਥੇ ਧਰਨੇ ਤੇ ਬੈਠੇ ਆ, ਚਲੋ ਬੈਠਣਾ ਵੀ ਚਾਹੀਦਾ, ਲੜਾਈ ਲੜਨੀ ਵੀ ਚਾਹੀਦੀ ਆ। ਬਾਰ-ਬਾਰ ਕਹਿੰਦੇ ਅਸੀਂ ਰਾਜਨੀਤੀ ਨਹੀਂ ਕਰਦੇ, ਕਿ ਜਦ ਤੁਹਾਨੂੰ ਪਤਾ ਹੈ ਕਿ ਇਨਕੁਆਇਰੀ ਮਾਰਕ ਹੋ ਚੁੱਕੀ ਆ, ਜਾਂਚ ਸ਼ੁਰੂ ਹੋ ਚੁੱਕੀ ਆ, ਫਿਰ ਆਪਾਂ ਦਰੀਆਂ ਤੇ ਬੈਠੇ ਆ, ਤਾਂ ਹੁਣ ਕੀ ਇਹ ਰਾਜਨੀਤੀ ਨਹੀਂ ਤੇ ਹੋਰ ਕੀ ਹੈ? ਜੇ ਜਾਂਚ ਕਰਾਣੀ ਆ, ਮੈਂ ਕਹਿੰਦਾ ਅਸੀਂ ਸਾਰਾ ਕੁਝ ਸਾਈਨ ਕਰਨ ਨੂੰ ਤਿਆਰ ਆ। ਜਦੋਂ ਮੈਂ ਕਹਿ ਦਿੰਦਾ ਕਿ ਆਪਾਂ ਤੁਹਾਡੇ ਨਾਲ ਆ, ਉਦੋਂ ਭਾਟੀਆ ਸਾਹਿਬ ਹੰਕਾਰ ਭਰੇ ਲਹਿਜੇ 'ਚ ਮੇਰੇ ਬਾਰੇ ਸਵਾਲ ਕਰਨ ਲੱਗ ਪੈਂਦੇ ਕਿ ਤੂੰ ਕੌਣ ਹੈ ਭਾਈ, ਤੂੰ ਵੀ ਐਮਸੀ ਹੈ, ਤਾਂ ਫਿਰ ਮੇਰਾ ਨਾਮ ਬਾਰ-ਬਾਰ ਕਿਉਂ ਲੈਂਦੇ? ਮੈਂ ਤੁਹਾਡੇ ਵਰਗਾ ਐਮਸੀ ਹਾਂ। ਫਿਰ ਮੈਨੂੰ ਕਦੇ ਨਵਾਂ ਦੱਸਦੇ ਆ ਵੀ ਭਾਈ ਮੈਂ ਤਾਂ 97 'ਚ ਪਹਿਲੀ ਵਾਰੀ ਕੌਂਸਲਰ ਬਣਿਆ ਸੀ ਆਜ਼ਾਦ, ਮੈਨੂੰ ਲੱਗਦਾ ਪਹਿਲੀ ਵਾਰ ਤੁਸੀਂ ਬਣੇ ਆ, ਮੇਰੇ ਖਿਆਲ 'ਚ ਮੈਂ ਨਵਾਂ ਨਹੀਂ ਹੈ। ਕਦੇ ਮੈਨੂੰ ਨਵਾਂ ਦੱਸਦੇ, ਕਦੇ ਪਰਸਨਲ ਅਟੈਕ ਨਹੀਂ ਕਰਨੇ ਚਾਹੀਦੇ। ਕਰਪਸ਼ਨ ਕਿਹਨੂੰ ਕਹਿੰਦੇ ਆ? ਜੇ ਕੁੰਬਲਾ ਸਾਹਿਬ ਦੁਕਾਨ ਤੇ ਕਿਰਾਏਦਾਰ ਆ, ਕਮੇਟੀ ਦਾ ਕਿਰਾਏਦਾਰ ਕੋਈ ਹੋਰ ਆ, ਆਪਾਂ ਦੁਕਾਨ ਲੈ ਕੇ ਬੈਠੇ ਆ, 3-4 ਲੱਖ ਰੁਪਈਆ ਕਮੇਟੀ ਦਾ ਬਕਾਇਆ ਖੜਾ, ਆਪਾਂ ਉਹ ਨਹੀਂ ਦਿੰਦੇ, ਇਹਨੂੰ ਕਰਪਸ਼ਨ ਨਹੀਂ ਮੰਨਿਆ ਜਾਂਦਾ? ਆਪਾਂ 1.5-2 ਸਾਲ ਤੋਂ ਤੁਹਾਡੇ ਕੌਂਸਲਰ ਵਿਦੇਸ਼ਾਂ 'ਚ ਬੈਠੇ ਆ ਔਰ ਪਤਾ ਹੈ ਕਿ ਉੱਥੇ ਸੈਟਲ ਹੋ ਗਏ ਆ, ਅੱਜ ਤੱਕ ਅਸਤੀਫਾ ਨਹੀਂ ਦਿੱਤਾ, ਉਹਨਾਂ ਦੀਆਂ ਤਨਖਾਹਾਂ ਲੈਣਾ ਕਰਪਸ਼ਨ ਨਹੀਂ ਹੁੰਦੀ? ਕਿਆ ਕੋਈ ਕੌਂਸਲਰ ਦੀ ਦੁਕਾਨ ਦੇ ਸਾਹਮਣੇ ਕਮੇਟੀ ਦੀ ਇੱਕ ਥੜੀ ਬਣੀ ਆ ਕਮੇਟੀ ਦੀ ਜਗ੍ਹਾ ਦੇ ਉੱਤੇ, ਕਿਆ ਉਹਦੇ ਤੇ ਕਬਜ਼ਾ ਕਰਨਾ ਉਹ ਕਰਪਸ਼ਨ ਨਹੀਂ ਹੁੰਦੀ? ਕਰਪਸ਼ਨ ਕਿਹਨੂੰ ਕਹਿੰਦੇ ਆ, ਮੈਨੂੰ ਸਮਝ ਨਹੀਂ ਆਉਂਦੀ। ਮੈਂ ਤਾਂ ਇੱਕ ਬੇਨਤੀ ਕਰਦਾ ਕਿ ਭਾਟੀਆ ਸਾਹਿਬ, ਅਸੀਂ ਸਾਈਨ ਕਰਨ ਨੂੰ ਤਿਆਰ ਆ, ਮਿੱਟੀ ਦੀ ਜਾਂਚ ਜਿੱਥੇ ਮਰਜ਼ੀ ਕਰਾਓ, ਅਸੀਂ ਤੁਹਾਡੇ ਨਾਲ ਖੜਨ ਨੂੰ ਤਿਆਰ ਆ। ਜਿੰਨੀ ਸਾਡੀ ਆ ਟਰਮ ਹੈ ਨਵੀਂ, ਇਸ ਟਰਮ ਦੇ ਵਿੱਚ ਜਿੰਨੇ ਕੰਮ ਕੋਟੇਸ਼ਨਾਂ ਤੇ ਹੋਏ ਆ, ਉਹਦੀ ਜਾਂਚ ਕਰਾਉਣ ਲਈ ਤੁਸੀਂ ਸਾਈਨ ਕਰਨ ਨੂੰ ਤਿਆਰ ਆ? ਮੈਂ ਉਹਨਾਂ ਨੂੰ ਸਵਾਲ ਕਰਦਾ ਕਿ ਜੇ ਆਪਾਂ ਇਮਾਨਦਾਰੀ ਦੀ ਸ਼ੁਰੂਆਤ ਕਰਨੀ ਆ ਤਾਂ ਆਪਣੇ ਘਰ ਤੋਂ ਸ਼ੁਰੂ ਕਰਨੀ ਚਾਹੀਦੀ ਹੈ। ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ ਅਸੀਂ ਸਾਰੀ ਜਾਂਚ ਕਰਾਉਣ ਨੂੰ ਤਿਆਰ ਆ। ਇਸ ਕਮੇਟੀ ਦੀ ਟਰਮ ਦੌਰਾਨ ਜਿੰਨੀਆਂ ਵੀ ਕੋਟੇਸ਼ਨ ਵਰਕ ਹੋਇਆ, ਉਹ ਸਾਰੀ ਦੀ ਜਾਂਚ ਹੋਣੀ ਚਾਹੀਦੀ ਆ। ਔਰ ਭਾਟੀਆ ਸਾਹਿਬ ਜਿਹੜੇ ਧਰਨੇ ਤੇ ਬੈਠੇ ਆ, ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ ਜੀ ਆਇਆਂ ਕਹਿੰਦਾ ਕਿ ਤੁਹਾਨੂੰ ਵੀ ਸਾਈਨ ਕਰਨੇ ਚਾਹੀਦੇ ਆ। ਮੈਂ ਕਹਿੰਦਾ ਤੁਸੀਂ ਸਾਈਨ ਕਰੋਗੇ, ਅਸੀਂ ਤੁਹਾਡੇ ਨਾਲ ਮਿੱਟੀ ਲਈ ਬੈਠਾਂਗੇ। ਦੱਸੋ, ਕਰਪਸ਼ਨ ਦੇ ਖਿਲਾਫ ਅਸੀਂ ਸਾਰੇ ਹੀ ਆ। ਕਦੇ ਮੈਨੂੰ ਕਹਿੰਦੇ ਉਹ ਕਮੇਟੀ ਘਰ ਬੈਠਾ ਸੀ। ਮੈਨੂੰ ਲੱਗਦਾ ਕਮੇਟੀ ਘਰ ਭਾਟੀਆ ਸਾਹਿਬ ਜਾ ਸਕਦੇ, ਹੋਰ ਐਮਸੀ ਨਹੀਂ ਜਾ ਸਕਦਾ। ਸਾਨੂੰ ਲੋਕਾਂ ਨੇ ਚੁਣਿਆ, ਕਮੇਟੀ ਘਰ ਜਾਣ ਲਈ ਚੁਣਿਆ, ਤੇ ਕੀ ਭਾਟੀਆ ਸਾਹਿਬ ਨੂੰ ਹੱਕ ਹੈ ਕਮੇਟੀ ਘਰ ਜਾਣ ਦਾ? ਮੈਨੂੰ ਕਹਿੰਦੇ ਉਹ ਉੱਥੇ ਬੈਠਾ ਸੀ। ਵੀ ਹੋਰ ਮੈਂ ਕਿੱਥੇ ਬੈਠਿਆ ਕਰਾਂ, ਮੈਨੂੰ ਦੱਸ ਦੇਣ, ਮੈਂ ਕਮੇਟੀ ਦੇ ਬਾਹਰ ਬੈਠ ਜਿਆ ਕਰਾਂ। ਤੁਸੀਂ ਤਾਂ ਦਰੀ ਵਿਛਾ ਕੇ ਬੈਠੇ ਇੰਨੇ ਦਿਨ ਤੋਂ, ਅਸੀਂ ਤਾਂ ਇਤਰਾਜ਼ ਹੀ ਨਹੀਂ ਕੀਤਾ ਵੀ ਭਾਈ ਤੁਸੀਂ ਕਿਉਂ ਬੈਠੇ ਕਮੇਟੀ 'ਚ, ਕਿਉਂਕਿ ਤੁਹਾਡਾ ਹੱਕ ਬਣਦਾ, ਤੁਹਾਨੂੰ ਲੋਕਾਂ ਨੇ ਚੁਣ ਕੇ ਭੇਜਿਆ, ਤੁਸੀਂ ਕਮੇਟੀ ਘਰੇ ਹੀ ਜਾਣਾ, ਤਾਂ ਮੇਰੇ ਤੇ ਇਤਰਾਜ਼ ਕਿਉਂ ਕਰਦੇ? ਫਿਰ ਤੁਹਾਡੀ ਭਾਸ਼ਾ ਹੰਕਾਰ ਵਾਲੀ, ਤੁਹਾਡੀ ਸਾਡੇ ਸਮਾਜ ਪ੍ਰਤੀ ਜੋ ਮਾਨਸਿਕਤਾ, ਉਹ ਤਾਂ ਤੁਸੀਂ ਮੀਟਿੰਗ 'ਚ ਦੱਸੇ ਦਿੱਤੀ ਸੀ, ਪਰ ਮੇਰੇ ਬਾਰੇ ਗੱਲਬਾਤ ਕਰਨ ਦਾ ਜਿਹੜਾ ਤੁਹਾਡਾ ਲਹਿਜ਼ਾ ਆ, ਉਹ ਵੀ ਤੁਹਾਡਾ ਹੰਕਾਰ ਦਰਸਾਉਂਦਾ ਕਿ ਤੁਹਾਡੀ ਮਾਨਸਿਕਤਾ ਉਹੀ ਆ ਜਿਹੜੀ ਤੁਸੀਂ ਮੀਟਿੰਗ 'ਚ ਸਾਡੇ ਬਾਰੇ ਜਿਹੜੀ ਆ ਉਹ ਦੱਸੀ ਸੀ। ਇਹ ਸ਼ੋਭਦਾ ਨਹੀਂ ਹੈ। ਬੰਦੇ ਦੀ ਲਿਹਾਜ਼, ਬੰਦੇ ਦੀ ਬੋਲਬਾਣੀ, ਬੰਦੇ ਦਾ ਕਿਰਦਾਰ, ਉਹਦੀ ਭਾਸ਼ਾ, ਇਹ ਸਾਰੀ ਜਿਹੜੀ ਆ ਉਹ ਸੱਭਿਅਕ ਹੋਣੀ ਚਾਹੀਦੀ ਆ। ਆਪਾਂ ਨੂੰ ਇੱਦਾਂ ਦੀਆਂ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ। ਅਸੀਂ ਕਦੋਂ ਕਿਹਾ ਜਾਂਚ ਨਹੀਂ ਕਰਾਉਣੀ ਚਾਹੀਦੀ? ਫਿਰ ਤੁਸੀਂ ਜੇ ਮੈਂ ਕਿਹਾ ਵੀ ਆਪਾਂ ਰਲ ਕੇ ਸ਼ਹਿਰ ਦੇ ਵਿਕਾਸ ਲਈ ਇਕੱਠੇ ਬੈਠ ਕੇ ਮੀਟਿੰਗ ਕਰਨ ਨੂੰ ਤਿਆਰ ਆ ਆਪਾਂ, ਤੁਹਾਡੇ ਕਹਿੰਦੇ ਉਹ ਕੌਣ ਹੁੰਦਾ ਸਾਨੂੰ ਸੱਦਣ ਵਾਲਾ? ਵੀ ਭਾਈ ਮੈਂ ਤੈਨੂੰ ਕਦੋਂ ਸੱਦਿਆ, ਤੂੰ ਮੈਨੂੰ ਸੱਦ ਲਾ। ਮਤਲਬ ਇਦਾਂ ਦੀਆਂ ਗੱਲਾਂ ਸਿਰਫ ਗੁੰਮਰਾਹ ਕਰ ਰਹੇ ਆ। ਮਿੱਟੀ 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 ਦਾ ਮਸਲਾ ਆ ਵੀ ਜਾਂਚ ਸ਼ੁਰੂ ਹੋ ਚੁੱਕੀ ਆ, ਹੁਣ ਕੀ ਚਾਹੁੰਦੇ ਆਪਾਂ? ਹੁਣ ਤੁਹਾਨੂੰ ਕੀ ਚਾਹੀਦਾ? ਮੈਨੂੰ ਤਾਂ ਸਮਝ ਨਹੀਂ ਆਉਂਦੀ। ਜੇ ਅਸੀਂ ਇਹ ਪੁੱਛੀਦਾ ਵੀ ਭਾਈ ਹੁਣ ਤੁਹਾਨੂੰ ਕੀ ਚਾਹੀਦਾ, ਕਹਿੰਦੇ ਤੂੰ ਕੌਣ ਹੈ? ਤਾਂ ਥੋੜਾ ਜਿਹਾ ਫਿਰ ਕਹਿੰਦੇ ਮੈਂ ਰਾਜਨੀਤੀ ਨਹੀਂ ਕਰਦਾ। ਹੋਰ ਰਾਜਨੀਤੀ ਕਿੱਦਾਂ ਹੁੰਦੀ ਹੈ, ਮੈਨੂੰ ਤਾਂ ਸਮਝ ਨਹੀਂ ਆਉਂਦੀ। ਫਿਰ ਕਹਿੰਦੇ ਮੀਟਿੰਗਾਂ 'ਚ ਘਪਲੇ ਹੁੰਦੇ ਆ। ਪਿੱਛੇ ਜੇ ਮੈਂ ਕਿਹਾ ਭਾਟੀਆ ਸਾਹਿਬ, ਲਾਈਵ ਮੀਟਿੰਗ ਹੁੰਦੀ ਹੈ, ਜੇ ਤਾਂ ਤੁਹਾਨੂੰ ਏਜੰਡਾ ਨਹੀਂ ਪਹੁੰਚਿਆ, ਮੀਟਿੰਗ ਹੋ ਗਈ, ਤਾਂ ਮੈਂ ਕਹਿੰਦਾ ਬੇਈਮਾਨੀ ਹੈ। ਜਦ ਤੁਹਾਡੇ ਘਰ ਏਜੰਡਾ ਆਂਦਾ, ਤੁਸੀਂ ਰਿਸੀਵ ਕਰਦੇ ਆ, ਮੀਟਿੰਗ ਦੇ ਵਿੱਚ ਤੁਸੀਂ ਨਹੀਂ ਆਂਦੇ, ਮੀਟਿੰਗ ਲਾਈਵ ਹੁੰਦੀ ਆ, ਤਾਂ ਮੀਟਿੰਗ 'ਚ ਕਿਹੜਾ ਘਪਲਾ ਹੁੰਦਾ? ਮੈਂ ਉਹਨਾਂ ਨੂੰ ਤੁਹਾਡੇ ਮਾਧਿਅਮ ਤੋਂ ਹੀ ਪੁੱਛਣਾ ਚਾਹੁੰਦਾ, ਕਿਉਂਕਿ ਹੁਣ ਮੈਂ ਪਰਸਨਲੀ ਤਾਂ ਪੁੱਛ ਨਹੀਂ ਸਕਦਾ ਜਿੱਦਾਂ ਦੀ ਉਹਨਾਂ ਦੀ ਭਾਸ਼ਾ ਹੈ। ਇਸ ਕਰਕੇ ਮੈਂ ਬੇਨਤੀ ਕਰਦਾ ਸ਼ਹਿਰ ਵਾਸੀਆਂ ਨੂੰ ਵੀ ਕਿ ਇਹ ਜਿਹੜੇ ਲੋਕ ਆ, ਇਹ ਤੁਹਾਨੂੰ ਗੁੰਮਰਾਹ ਕਰ ਰਹੇ ਆ। ਜਦੋਂ ਪਰਮ ਸਿੰਘ ਖਾਲਸੇ ਹੁਣੀ ਤੁਹਾਡਾ ਸਾਥ ਦਿੱਤਾ, ਨਾਲ ਸਵਾਲ ਕਰ ਦਿੱਤੇ ਵੀ ਭਾਈ ਆਪਾਂ ਇਹ ਵੀ ਕਰ ਲਈਏ, ਆਹ ਵੀ ਕਰ ਲਈਏ, ਉਹ ਗੱਲ ਬਾਅਦ ਚ ਕਰਾਂਗੇ। ਉਹ ਬਾਅਦ ਚ ਕਿਉਂ ਕਰਾਂਗੇ ਵੀ? ਉਹ ਲੰਬੀ ਚੌੜੀ ਗੱਲ ਕੀ ਹੋਊਗੀ? ਉਦੋਂ ਤੁਸੀਂ ਮੁੱਕਰ ਜਾਂਦੇ ਜਵਾਬ ਦੇਣ ਤੋਂ। ਮਤਲਬ ਸਵਾਲ ਕਰਨ ਦਾ ਤੁਹਾਨੂੰ ਹੱਕ ਆ, ਜਦੋਂ ਜਵਾਬ ਦੇਣਾ ਇਹ ਫੇਰ ਕਰ ਲਾਂਗੇ, ਅੱਜ ਤੁਸੀਂ ਇੱਥੇ ਹੀ ਗੱਲ ਕਰੋ। ਇਹ ਕੀ ਗੱਲ ਹੋਈ? ਜੇ ਤੁਸੀਂ ਸ਼ਹਿਰ ਦੇ ਨੁਮਾਇੰਦੇ ਆ, ਸ਼ਹਿਰ ਦੇ ਲੀਡਰ ਬਣਨਾ ਚਾਹੁੰਦੇ, ਜੀ ਸਦਕੇ ਬਣੋ, ਲੀਡਰ ਬਣੋ, ਪ੍ਰਧਾਨ ਬਣੋ, ਜੋ ਮਰਜ਼ੀ ਬਣੋ, MLA ਬਣੋ, ਫਿਰ ਲੋਕਾਂ ਦੇ ਜਵਾਬ ਵੀ ਦਿਓ। ਇਹ ਨਾ ਕਹੋ ਵੀ ਅਸੀਂ ਬਾਅਦ ਚ ਦੇ ਦਾਂਗੇ, ਇਸ ਗੱਲ ਦਾ ਜਵਾਬ ਬਾਅਦ ਚ ਦੇ ਦਾਂਗੇ, ਆ ਜਿਹੜੀ ਮੇਰੀ ਗੱਲ ਆ ਉਹਦਾ ਜਵਾਬ ਤੁਸੀਂ ਦੇ ਦਿਓ। ਇਸ ਕਰਕੇ ਬੇਨਤੀ ਆ, ਸ਼ਹਿਰ ਦੇ, Nawanshahr ਦੇ ਲੋਕ ਜਿਹੜੇ ਆ ਉਹ ਬੜੇ ਜਾਗਰੂਕ ਆ, ਤੁਹਾਡੇ ਬਾਰੇ ਸਾਰਾ ਕੁਝ ਜਾਣਦੇ ਆ। ਇਸ ਕਰਕੇ ਤੁਹਾਨੂੰ ਮੈਂ ਬੇਨਤੀ ਕਰਦਾ ਕਿ ਜੇ ਆਪਾਂ ਸਾਰਾ ਕੁਝ ਕਰਨਾ, ਜੇ ਕੋਈ ਕਰਪਸ਼ਨ ਦੀ ਆਵਾਜ਼ ਉਠਾਉਣੀ ਆ ਤਾਂ ਜ਼ੀਰੋ ਤੋਂ ਉਠਾ ਲੈਣੀ ਚਾਹੀਦੀ ਆ, ਆਪਣੇ ਟਾਈਮ ਦਾ ਵੀ ਕਰ ਲੈਣਾ ਚਾਹੀਦਾ, ਦੂਜੇ ਦੇ ਟਾਈਮ ਦੀ ਵੀ ਕਰਾਉਣੀ ਚਾਹੀਦੀ ਆ। ਅਸੀਂ ਬਿਲਕੁਲ ਤਿਆਰ ਆ ਕਿ ਜਾਂਚ ਹੋਣੀ ਚਾਹੀਦੀ।
ਡਾਕਟਰ ਸਾਹਿਬ, ਇੱਕ ਕੁਐਸਚਨ ਤੁਸੀਂ ਕੀਤਾ ਹੈ, ਇੱਕ ਕੁਐਸਚਨ ਕੀਤਾ ਵੀ ਕੌਂਸਲਰ ਇੱਕ ਨੇ 2-3 ਜਾਂ 4 ਲੱਖ ਰੁਪਇਆ ਬਕਾਇਆ ਪਿਆ ਅੱਜ ਦੁਕਾਨਾਂ ਦਾ, ਉਹ ਨਹੀਂ ਦਿੱਤਾ ਹੈਗਾ।
ਡਾਕਟਰ ਸਾਹਿਬ, ਮੈਂ ਉਹਨਾਂ ਨੂੰ ਪੁੱਛਿਆ ਸੀਗਾ।
ਸੈਕੰਡਲੀ, ਕੁਝ ਕੌਂਸਲਰ ਵਿਦੇਸ਼ ਗਏ ਹੋਏ ਆ, ਉਹ ਤਨਖਾਹ ਹਾਲੀ ਵੀ ਲੈ ਰਹੇ ਆ। ਪਰ ਹੁਣ ਤਾਂ ਸਰਕਾਰ ਤੁਹਾਡੀ ਆ, ਤੁਸੀਂ ਕਾਰਵਾਈ ਕਿਉਂ ਨਹੀਂ ਕਰਵਾਉਂਦੇ?
ਜਿੰਨਾ ਚਿਰ MC ਅਸਤੀਫਾ ਨਹੀਂ ਦਿੰਦਾ, ਠੀਕ ਹੈ, ਜਿੰਨਾ ਚਿਰ ਉਹ MC present ਹੈ, ਇਹ ਕਿਰਦਾਰ।
ਨਹੀਂ, ਮੈਂ ਦਿੰਦਾ ਜਵਾਬ। ਜਿਹੜਾ ਇਹ ਕਹਿੰਦੇ ਆ ਕਿ ਕਰਪਸ਼ਨ, ਮੇਰਾ ਇਹਨਾਂ ਦਾ ਜਵਾਬ ਇਹ ਹੈ ਕਿ ਕਰਪਸ਼ਨ ਤਾਂ ਖੁਦ ਕਰਦੇ ਪਏ ਆ। ਜੇ ਇਹਨਾਂ ਦੇ ਕਾਉਂਸਲਰ ਕੋਈ ਗੱਲ ਕਰਦੇ ਆ, ਸਾਹਮਣੇ ਨਜ਼ਰ ਆਂਦੀ ਆ। ਹੁਣ ਮੇਰੇ ਕੋਲ ਔਨ ਰਿਕਾਰਡ ਆ, ਜਿਹੜੀ ਇਹਨਾਂ ਨੇ ਭੂਮਲਾ ਐਮਸੀ ਦੀ ਗੱਲ ਕੀਤੀ ਆ, ਉਹਨੇ ਆਪ ਦੁਕਾਨ ਸਬਲੈਟ ਕੀਤੀ ਲਿੱਤੀ ਆ, ਅੱਗੇ ਉਹਨੇ ਦੁਕਾਨ ਵੇਚੀ ਸੀ, ਉਹਦਾ ਵੀ ਮੇਰੇ ਕੋਲ ਐਫੀਡੇਵਿਟ ਆ। ਜਿਹੜਾ ਉਹਨੇ ਅੱਗੇ ਦੁਕਾਨ ਵੇਚੀ ਉਹਦਾ ਵੀ ਐਫੀਡੇਵਿਟ ਆ। ਮੇਰੀ ਆਦਤ ਆ, ਮੈਂ ਪਰਸਨਲ ਕਿਤੇ ਜਾਣਾ ਨਹੀਂ ਚਾਹੁੰਦਾ, ਕਿਸੇ ਗੱਲ ਤੇ ਨਹੀਂ ਰੋਕਾ ਟੋਕਾ ਕਰਨੀ ਚਾਹੁੰਦਾ। ਕਿਹੜੀ ਗੱਲ ਆ, ਕੋਈ ਗੱਲ ਨਹੀਂ। ਸਾਡਾ ਕਹਿਣ ਦਾ ਮਤਲਬ ਇਹ ਆ, ਜੇ ਮੋਨਿਕਾ ਜਾਂਗੜਾ ਜੀ ਬਾਹਰ ਚਲੇ ਗਏ ਸੀ, ਅਸੀਂ 50 ਲੱਖ ਰੁਪਈਆ ਉਹਨਾਂ ਦੀ ਗੈਰ ਮੌਜੂਦਗੀ ਦੇ ਵਿੱਚ ਉਹਨਾਂ ਦੇ ਵਾਰਡ ਦੇ ਵਿੱਚ ਲਾਇਆ। ਜੇ ਮੀਟਿੰਗ ਕੀਤੀ ਹੈ, ਨਹੀਂ ਹਾਜ਼ਰ ਹੋਏ, ਤਾਂ ਇਹਨਾਂ ਦੇ ਵਾਰਡਾਂ ਦੇ ਵੀ ਕੰਮ ਪਏ ਆ, ਔਨ ਰਿਕਾਰਡ ਆ। ਮੈਂ ਤੁਹਾਨੂੰ ਆ ਏਜੰਡਾ ਦੇ ਦਿੰਦਾ ਵੀ ਇਹ ਆਪਾਂ ਮੀਟਿੰਗ ਕੀਤੀ ਸੀ 24/6/24 ਨੂੰ, ਪਾਏ ਆ ਕੰਮ। ਇਹਨਾਂ ਮੰਗਰ ਨਹੀਂ ਕੀਤਾ ਵੀ ਆਹ ਫਲਾਨੇ ਦਾ ਵਾਰਡ ਕੱਟ ਦਿਓ, ਫਲਾਨੇ ਦਾ ਵਾਰਡ ਕੱਟ ਦਿਓ। ਰੇਲਵੇ ਰੋਡ ਤੇ ਜਿਹੜਾ ਰੇਲਵੇ ਰੋਡ ਆ, ਉੱਥੋਂ ਸਾਰਾ ਇਲਾਕਾ ਲੰਘਦਾ, ਸਾਰੇ ਵਾਰਡਾਂ ਦੇ ਲੋਕ ਲੰਘਦੇ ਆ, ਸਾਰਾ ਪਿੰਡਾਂ ਦੇ ਲੋਕ ਲੰਘਦੇ ਆ। ਸਲੋ ਰੋਡ ਤੋਂ ਸਾਰੇ ਲੰਘਦੇ ਆ, ਕਲਾਮ ਰੋਡ ਤੋਂ ਸਾਰੇ ਲੰਘਦੇ ਆ। ਤੁਹਾਡੇ ਨਾਲ ਤੁਹਾਨੂੰ ਕੋਈ ਵਿਤਕਰਾ, ਤੁਸੀਂ ਕੋਈ ਤੁਹਾਡੇ ਮਨ 'ਚ ਕੋਈ ਗੱਲ ਆ, ਤੁਸੀਂ ਹਾਈ ਕੋਰਟ 'ਚੋਂ ਜਾ ਕੇ ਸਟੇ ਲੈਣੀ ਆ। ਤੁਸੀਂ ਸਟੇ ਲੈਣੀ ਕਿਸੇ ਹੋਰ ਗੱਲਾਂ ਦੀ ਲਓ, ਸਿਰਫ ਲੋਕਾਂ ਦਾ ਧਿਆਨ ਕਨਵਰਟ ਕਰਨ ਲਈ। ਜਦੋਂ ਰੇਲਵੇ ਰੋਡ ਦਾ ਐਸਟੀਮੇਟ ਬਣ ਗਿਆ, ਜਦੋਂ ਰੇਲਵੇ ਰੋਡ ਦਾ ਟੈਂਡਰ ਲੱਗਣ ਲੱਗਾ, ਉਦੋਂ ਜਾ ਕੇ ਤੁਹਾਡੀ ਆ ਕੁਲਵੰਤ ਕੌਰ ਹੀ ਮੀਟਿੰਗ 'ਚ ਬੋਲੀ ਜੀ ਮੈਨੂੰ ਗੁੱਸਾ ਆਇਆ, ਮੇਰੇ ਵਾਰਡ ਦਾ ਇੱਕ ਕੰਮ ਨਹੀਂ ਪਿਆ, ਮੈਂ ਜਾ ਕੇ ਸਟੇ ਲੈ ਲਈ। ਇਹਦਾ ਮਤਲਬ ਤੇਰੇ ਵਾਰਡ ਦਾ ਇੱਕ ਕੰਮ ਨਹੀਂ ਪਿਆ, ਸਾਰਾ ਇਲਾਕਾ ਸਫਰ ਕਰੇ। ਫਿਰ ਤੁਸੀਂ ਦਰੀ ਵਿਛਾ ਕੇ ਲੋਕਾਂ ਨੂੰ ਸੱਚੇ ਬਣਦੇ ਆ। ਜਿਹੜੀ ਡਾਕਟਰ ਸਾਹਿਬ ਨੇ ਗੱਲ ਕੀਤੀ ਆ, ਜਦੋਂ ਦੀ ਇਹ ਨਗਰ ਕੌਂਸਲ 2021 ਦੀ ਟੈਨਿਓਰ ਦੀ ਬਣੀ ਆ, ਸਾਰੇ ਕੰਮਾਂ ਦੀ ਇਨਕੁਆਇਰੀ ਕਰਾ ਲਓ, ਕਰਾਓ, ਲਿਖੋ ਐਪਲੀਕੇਸ਼ਨ। ਇਹ 5 ਸਾਈਨ ਕਰਕੇ ਦੇਣ, ਜਿਹੜੇ 5 ਚਾਰਜ ਹੈਗੇ ਆ 6, ਨਾਲ ਅਸੀਂ 12 ਜਾਣੇ ਸਾਈਨ ਕਰਦੇ ਹਾਂ ਉਸ ਇਨਕੁਆਇਰੀ ਲਈ। ਅਸੀਂ ਨਾ ਕਰਪਸ਼ਨ ਕੀਤੀ ਆ, ਨਾ ਕਰਨ ਦੇਣੀ ਆ। ਕੋਈ ਵੀ ਅਫਸਰ ਸਾਡਾ ਕੁਝ ਨਹੀਂ ਲੱਗਦਾ, ਜਿਹੜੇ ਅਫਸਰ ਨੇ ਕੀਤੀ ਹੋਊਗੀ ਉਹਦੇ ਜਵਾਬ ਦੇ ਆ। ਜਿੱਦਣ ਅੱਗ ਲੱਗੀ ਸੀ ਉਦੋਂ ਤਾਂ ਬੜੀਆਂ ਬਾਹਾਂ ਲਟਕਾ ਕੇ ਕਹਿੰਦੇ ਸੀ ਹਾਏ ਦੁਨੀਆ, ਮਤਲਬ ਜਦੋਂ ਅੱਗ ਬੁਝ ਗਈ। ਔਰ ਤੁਹਾਨੂੰ ਪਤਾ ਮੀਟਿੰਗ ਦੇ ਵਿੱਚ ਪ੍ਰਵੀਨ ਭਾਟੀਏ ਨੇ ਕਿਹਾ ਸੀ ਮੈਂ ਐਸਸੀ ਵਿਰੋਧੀ ਹਾਂ, ਤੁਸੀਂ ਵੀ ਸਾਰੇ ਵਿੱਚ ਹੀ ਸੀ। ਜਦੋਂ ਤੱਕ ਕੋਈ ਗੱਲ ਹੋ ਜਾਂਦੀ ਆ ਫਿਰ ਉਧਰ ਨੂੰ ਤੋਰ ਲੈਂਦੇ ਆ। ਤੁਸੀਂ ਜਦ ਇੱਕ ਮੀਟਿੰਗ ਇੱਕ ਐਪਲੀਕੇਸ਼ਨ ਦੇ ਦਿੱਤੀ, ਸਾਡਾ ਬਾਰ-ਬਾਰ ਵਾ, ਉਹਦੀ ਇਨਕੁਆਰੀ ਆ, ਉਹਦੀ ਇਨਕੁਆਰੀ ਪੰਜਾਬ ਲੈਵਲ ਤੋਂ ਅਫਸਰ ਆ ਕੇ ਕਰ ਰਹੇ ਆ। ਜੋ ਹੋਊਗਾ, ਜਿਹਨੇ ਕੀਤਾ ਹੋਊਗਾ ਭਰੂਗਾ, ਜਿਹਨੇ ਕਰਪਸ਼ਨ ਕੀਤੀ ਉਹ ਭਰੂਗਾ। ਠੀਕ ਆ। ਪਰਸੋਂ ਈਓ ਨੇ ਪ੍ਰੈਸ ਨੂੰ ਬਿਆਨ ਦਿੱਤਾ ਇੱਕ, ਮੈਂ ਪੜ੍ਹਿਆ ਇੱਕ ਅਖਬਾਰ ਦੇ ਵਿੱਚ, ਉਹਨੇ ਕਿਹਾ ਵੀ ਇੰਨੇ 4.5-5 ਲੱਖ ਰੁਪਏ GST ਜਮ੍ਹਾਂ ਹੋਇਆ।
ਠੀਕ ਆ। ਉਹਨੇ ਕਿਹਾ ਵੀ ਉਹ ਇੱਕ ਮਹੀਨਾ ਉਹ ਚੱਲੀ ਪੌਪਕੌਰਨ ਪੌਪ ਲੈਣ ਜਿਹੜੀ ਵੱਡੀ ਹੁੰਦੀ ਆ ਜੇਸੀਬੀ, ਲੋਹੇ ਦੇ ਟਾਇਰਾਂ ਨਾਲ ਚੱਲਦੀ ਆ। ਅਗਲੇ ਦੀ ਵੀ ਗੱਲ ਸੁਣੋ, ਇਹ ਥੋੜ੍ਹਾ ਵੀ ਜੇ ਕੋਈ ਅਫਸਰ ਆ ਉਹਨੂੰ ਦੱਬੀ ਜਾਣਾ, ਦੱਬੀ ਜਾਣਾ ਉਹਨੂੰ। ਹੋਰ ਵੀ ਸੁਣੋ,
72 ਲੱਖ 72 ਲੱਖ ਦੇ ਕੰਮ ਕੁਲਵੰਤ ਕੌਰ ਦੇ।
ਨਹੀਂ, ਮੈਨੂੰ ਲੱਗਦਾ ਜੀ ਉਹਨਾਂ ਨੇ ਜਿਹੜਾ ਸਵਾਲ ਪੁੱਛਿਆ ਉਹਦਾ ਜਵਾਬ ਨਹੀਂ ਮਿਲਿਆ।
ਉਹਦਾ ਜਵਾਬ ਨਹੀਂ ਮਿਲਿਆ ਹੈਗਾ।
ਉਹ ਕਹਿੰਦੇ ਸਰਕਾਰ ਤੁਹਾਡੀ ਹੈ, ਕਾਰਵਾਈ ਕਿਉਂ ਨਹੀਂ ਹੋਈ? ਤੁਸੀਂ ਕਹਿੰਦੇ ਸਜ਼ਾ ਮਿਲੂਗੀ, ਸਜ਼ਾ ਮਿਲੂਗੀ ਕਦੋਂ?
ਮੇਰੀ ਬੇਨਤੀ ਸੁਣੋ ਜੀ, ਕਾਰਵਾਈ ਲਈ ਉੱਪਰ ਭੇਜ ਦਿੱਤਾ ਗਿਆ।
ਸਵਾਲ ਤਾਂ ਇਹ ਸੀਗਾ। ਜੀ
ਹਰ ਕੰਮ ਨੂੰ ਟਾਈਮ ਲੱਗਦਾ। ਜਿਹੜਾ ਕੌਂਸਲ ਜਿਹੜੇ ਅਸੀਂ ਬਿਲਕੁਲ ਤੁਹਾਡੀ ਗੱਲ ਨਾਲ ਸਹਿਮਤ ਆ ਵੀ ਸਰਕਾਰ ਸਾਡੀ, ਸਾਨੂੰ ਕਰਨਾ ਚਾਹੀਦਾ।
ਜੀ,
ਅਸੀਂ ਇੰਨੀ ਨੀਚਲੀਆਂ ਇਹਨਾਂ ਦੀਆਂ ਇਹਨਾਂ ਵਾਲੀਆਂ ਹਰਕਤਾਂ ਤੇ ਨਹੀਂ ਜਾਂਦੇ।
ਲੰਬੇ ਸਮੇਂ ਤੋਂ ਐਬਸੈਂਟ ਰਹੇ।
ਪ੍ਰਧਾਨ ਜੀ, ਇੱਕ ਮਿੰਟ, ਉਹ ਉਹਨਾਂ ਦਾ ਸਵਾਲ ਇਹ ਸੀ, ਜਿੱਦਾਂ ਤੁਸੀਂ ਕਹਿੰਦੇ ਵੀ ਇੱਕ ਐਮਸੀ ਜੇ ਤਿੰਨ ਮੀਟਿੰਗਾਂ 'ਚ ਨਹੀਂ ਹਾਜ਼ਰ ਹੁੰਦਾ,
ਹਾਂ, ਲੰਬੇ ਸਮੇਂ ਤੋਂ ਐਬਸੈਂਟ ਹੈ।
ਹਾਂਜੀ,
ਉਹ ਤਾਂ ਫਿਰ ਆਟੋਮੈਟਿਕਲੀ ਉਹਦੀ ਐਮਸੀ ਜਾਣੀ ਚਾਹੀਦੀ ਹੈ।
ਹੂੰ
ਉਹ ਸਰਕਾਰ ਕਿਉਂ ਨਹੀਂ ਉੱਤੇ ਕਾਰਵਾਈ ਕਰ ਰਹੀ ਹੈ? ਉਹਦੇ ਵਿੱਚ ਮੇਰੀ ਇਨਫੋਰਮੇਸ਼ਨ ਆ ਕਿ ਇੱਕ ਐਮਸੀ ਨੇ ਕਿਸੇ ਨੇ ਇਸ ਤੇ ਐਪਲੀਕੇਸ਼ਨ ਵੀ ਦਿੱਤੀ ਹੋਈ ਹੈ।
ਚਲੋ ਇਹ
ਹੂੰ ਸਵਾਲ ਤਾਂ ਇਹ ਹੈ ਨਾ ਕਿ
ਉਹ ਲਿਖ ਕੇ ਡਾਇਰੈਕਟਰ ਸਾਹਿਬ ਨੂੰ ਭੇਜ ਵੀ ਦਿੱਤਾ।
ਅੱਛਾ, ਡਾਇਰੈਕਟਰ ਸਾਹਿਬ ਨੂੰ ਭੇਜਤਾ।
ਉਹ ਡਾਇਰੈਕਟਰ ਸਾਹਿਬ ਨੂੰ ਭੇਜਤੀ ਆ ਲਿਖ ਕੇ, ਕਿਸੇ ਐਮਸੀ ਨੇ ਕੰਪਲੇਂਟ ਕੀਤੀ ਸੀ, ਉਹ ਡਾਇਰੈਕਟਰ ਸਾਹਿਬ ਨੂੰ ਭੇਜਤੀ ਆ।
ਅੱਛਾ।
ਮੇਰਾ ਕਹਿਣ ਦਾ ਮਤਲਬ ਤੁਸੀਂ ਬਿਲਕੁਲ ਸਹੀ ਆ ਜੀ, ਸਰਕਾਰ ਸਾਡੀ, ਸਾਨੂੰ ਕਾਰਵਾਈ ਕਰਨੀ ਚਾਹੀਦੀ, ਪਰ ਜਿਹੜੇ ਇਹਨਾਂ ਦੇ ਵਿੱਚ ਨਾਲ ਬਾਹਾਂ ਚੱਕਦੇ ਐਮਸੀ, ਆਪ ਤਾਂ ਕਰਪਸ਼ਨ ਨਾਲ ਲਿਪਤ ਆ। ਹੁਣ ਪ੍ਰਵੀਨ ਭਾਟੀਏ ਦੀ ਦੁਕਾਨ ਦੇਖ ਲਓ, 5 ਫੁੱਟ ਨਾਲੀ ਵਧਾ ਕੇ, ਥੜਾ ਵਧਾ ਕੇ ਉਹਦੇ ਤੇ ਫਰੇਮ ਲਾ ਕੇ ਪੂਰੀ ਦੁਕਾਨ ਕਾਬਜ ਕਰ ਲਈ, ਬਾਹਰ ਪੌੜੀਆਂ ਕੱਢ ਲਈਆਂ।
ਤੁਸੀਂ ਕਾਰਵਾਈ ਕਰੋ।
ਨਹੀਂ ਨਹੀਂ, ਇੱਕ ਮਿੰਟ, ਮੇਰੀ ਗੱਲ ਤਾਂ ਸੁਣੋ ਜੀ। ਉਹ ਬੰਦੇ ਗੱਲਾਂ ਕਰਨ, ਛੱਜ ਤਾਂ ਬੋਲੇ ਤੇ ਛਾਨਣੀ ਬੋਲਣ ਡਈ ਆ। ਮੈਂ ਤਾਂ ਉਹ ਗੱਲ ਕਰਦਾ ਪਿਆ, ਉਹਨੂੰ ਆਪ ਵੀ ਜੇ ਉਹ ਬਹੁਤ ਸਿਧਾਂਤਾਂ ਦਾ ਪੱਕਾ ਆ। ਅਸੀਂ ਪਰਸਨਲ ਨਹੀਂ ਸੀ ਜਾਂਦੇ, ਉਹ ਸਾਡਾ ਨਾਂ ਲੈ ਲੈ ਪਰਸਨਲ ਗੱਲਾਂ ਕਰਦੇ, ਅਸੀਂ ਤਾਂ ਕਰਦੇ ਪਏ ਆ ਬਈ ਇਹੋ ਜਿਹੇ ਤਾਂ ਤੂੰ ਕੰਮ ਕਰਦੇ ਪਏ ਆ ਤੁਸੀਂ।
ਨਹੀਂ, ਕੂੜੇ ਦੇ ਡੰਪ ਦੇ ਮਾਮਲੇ 'ਚ ਉਹਨਾਂ ਨੇ ਸਟ੍ਰਾਈਕ ਕੀਤੀ 10-11 ਦਿਨ ਤੋਂ, ਦਰੀ ਵਿਛਾ ਕੇ ਬੈਠੇ ਹੋਏ ਆ, ਠੀਕ ਹੈ, ਕਿਉਂਕਿ ਸਰਕਾਰ ਤੁਹਾਡੀ ਹੈਗੀ ਆ।
ਹਾਂ ਹਾਂ ਹਾਂ,
ਪਰ ਜੇ ਉਹਨਾਂ ਨੇ ਗਲਤ ਕੰਮ ਕੀਤੇ, ਤੁਹਾਨੂੰ ਦਰੀ ਵਿਛਾਉਣ ਦੀ ਤਾਂ ਲੋੜ ਹੀ ਨਹੀਂ। ਤੁਸੀਂ ਤਾਂ ਸਿੱਧੀ ਕਾਰਵਾਈ ਕਰੋ ਜਾਂ ਸਾਨੂੰ ਦੱਸੋ ਵੀ ਅਸੀਂ ਆ ਪਾਤੀ।
ਨਹੀਂ ਨਹੀਂ, ਮੇਰੀ ਗੱਲ ਸੁਣੋ ਜੀ। ਈਓ ਨੇ, ਈਓ, ਮੇਰੀ ਬੇਨਤੀ ਸੁਣੋ, ਈਓ ਨੇ ਜਾਂ ਅਕਾਊਂਟੈਂਟ ਨੇ ਜਾਂ ਕਲਰਕਾਂ ਨੇ ਮਿੱਟੀ ਪਾਈ ਆ। ਮੇਰੀ ਗੱਲ ਸੁਣੋ, ਜਦ ਕਮੇਟੀ ਭੰਗ ਆ, ਕਿਸੇ ਪ੍ਰਧਾਨ ਜੀ ਦੇ ਜਾਂ ਕਿਸੇ ਵਾਈਸ ਪ੍ਰਧਾਨ ਦੇ ਜਾਂ ਕਿਸੇ ਦੇ ਸਾਈਨ ਹੈ ਨਹੀਂ, ਅਫਸਰਾਂ ਦੇ ਸਾਈਨ ਆ, ਫਿਰ ਉੱਥੇ ਦਰੀ ਵਿਛਾ ਕੇ ਵੀ ਆਪ ਸਰਕਾਰ ਮੁਰਦਾਬਾਦ ਦਾ ਕਿਉਂ ਨਾਅਰਾ ਲਾਉਂਦੇ?
ਠੀਕ ਹੈ,
ਮੇਰੀ ਬੇਨਤੀ ਸੁਣੋ, ਠੀਕ ਆ?
ਬਿਲਕੁਲ ਠੀਕ ਹੈ, ਬਿਲਕੁਲ ਠੀਕ ਹੈ।
ਹਾਂ ਸੁਣੋ, ਜੇ ਇਹਨਾਂ ਨੇ ਐਪਲੀਕੇਸ਼ਨ ਦਿੱਤੀ ਸੀ, ਜੇ ਮੈਂ, ਤੁਸੀਂ ਮਾਨਯੋਗ ਏਡੀਸੀ ਸਾਹਿਬ ਨੂੰ ਪੁੱਛ ਲਓ, ਮੈਂ ਕਿਹਾ ਜੀ ਇੱਥੇ ਕਾਰਵਾਈ ਕਰੋ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਦਿਓ। ਉਹਨਾਂ ਨੇ ਉਸੇ ਵੇਲੇ ਚੰਡੀਗੜ੍ਹੋਂ ਅਫਸਰ ਆਏ, ਐਸਸੀ ਕੋਈ ਕੁਲਵਿੰਦਰ ਸਿੰਘ ਜੀ ਐਸਸੀ ਕੋ ਧੋਤੇ ਪੋਸਟ ਦਾ ਆਇਆ, ਉਹ ਲੈ ਕੇ ਸਾਰਾ ਰਿਕਾਰਡ ਦੇ ਕੇ ਉਹਨਾਂ ਨੇ ਉੱਪਰ ਭਜਵਾਇਆ। ਜਦ ਰਿਕਾਰਡ ਹੀ ਉੱਪਰ ਚਲਾ ਗਿਆ, ਕਾਰਵਾਈ ਉੱਪਰੋਂ ਹੋਣ ਲੱਗ ਪਈ, ਫਿਰ ਦਰੀ ਵਿਛਾਉਣ ਦਾ ਅਸਲੀ ਗੱਲ ਤੋਂ ਕਾਹਨੂੰ ਧਿਆਨ ਭਟਕਾਉਂਦੇ ਆ?
ਹਾਈ ਕੋਰਟ ਦੇ ਵਿੱਚ ਸਟੇਅ ਲੈਣ ਲਈ ਸੜਕਾਂ ਦੀਆਂ ਸਟੇਆਂ ਕੱਲ੍ਹ ਹੀ ਲੈਂਦੇ ਆ, ਸ਼ਹਿਰ ਦੀ ਡਿਵੈਲਪਮੈਂਟ ਕਿਉਂ ਰੋਕਦੇ ਆ? ਤੁਸੀਂ ਲੜਾਈ ਲੜਨੀ ਆ, ਜਿਹੜੀ ਕੰਪਲੇਂਟ ਹੋਈ ਆ, ਜਿੱਦਣ ਕੰਪਲੇਂਟ ਦਾ ਦੁੱਧ ਨਾ ਤੁਹਾਨੂੰ ਕੋਈ ਰਿਜ਼ਲਟ ਮਿਲੂਗਾ, ਤੁਸੀਂ ਦਰੀ ਵਿਛਾ ਲਈਓ। ਦਰੀ ਵਿਛਾਉਣ ਦਾ ਤਾਂ ਮਤਲਬ ਤਾਂ ਹੁੰਦਾ ਵੀ ਅਸੀਂ ਕੰਪਲੇਂਟ ਦੇਣ ਗਏ ਸੀ ਡੀਸੀ ਸਾਹਿਬ ਨੂੰ, ਉਹਨਾਂ ਨੇ ਲਿੱਤੀ ਨਹੀਂ। ਉਹਨਾਂ ਨੇ ਤਾਂ ਉਸੇ ਵੇਲੇ ਕਹਿ ਦਿੱਤਾ, ਬਿਆਨ ਵੀ ਤੁਹਾਡੀਆਂ ਅਖਬਾਰਾਂ 'ਚ ਦੇ ਦਿੱਤੇ ਵੀ ਮੈਂ ਉੱਪਰ ਡਾਇਰੈਕਟਰ ਲੋਕਲ ਬੋਡੀ ਨੂੰ ਭੇਜ ਤੇ ਉੱਪਰ ਕਾਰਵਾਈ ਚੱਲਦੀ ਪਈ ਆ।
ਪ੍ਰਧਾਨ ਜੀ, ਜਿਹੜੇ ਆਰੋਪ ਡਾਕਟਰ ਸਾਹਿਬ ਨੇ ਉਹਨਾਂ ਉੱਤੇ ਲਗਾਏ ਆ ਵਾਲੇ ਦੁਕਾਨਾਂ ਨੂੰ ਲੈ ਕੇ ਤੇ ਇਹ ਬਾਹਰ ਜਾਣ ਦੇ ਲੈ ਕੇ, ਕਿਆ ਤੁਸੀਂ ਸਰਕਾਰ ਨੂੰ ਐਦਾਂ ਦਾ ਕੋਈ ਸ਼ਿਕਾਇਤ ਪੱਤਰ ਦਿਓਗੇ ਇੱਥੇ?
ਅਸੀਂ ਉਹਨਾਂ ਵਾਲੇ ਪਦ ਚਿੰਨ੍ਹਾਂ ਤੇ ਨਹੀਂ ਚੱਲਦੇ ਜੀ।
ਪਰ ਫਿਰ ਤੁਸੀਂ ਲਿਹਾਜ਼ ਕਰਦੇ ਹੋ, ਫਿਰ ਸ਼ਹਿਰ ਦੇ ਪੈਸੇ
ਨਹੀਂ, ਲਿਹਾਜ਼ ਨਹੀਂ,
ਨਹੀਂ,
ਜਿਹੜੇ ਆ
ਲਿਹਾਜ਼ ਨਹੀਂ, ਪਰ
ਤੇ ਨਾਲੇ ਕਹਿੰਦੇ ਡਾਇਰੈਕਟਰ ਨੇ ਕਾਰਵਾਈ ਕਰਤੀ।
ਫਿਰ ਪੁਲਿਸ। ਹਾਂ,
ਨਹੀਂ, ਡਾਇਰੈਕਟਰ ਨੇ
ਹਾਂ,
ਨਹੀਂ, ਫਿਰ ਉਹਨਾਂ
ਮਿੱਟੀ ਵਾਲੀ ਕਾਰਵਾਈ
ਨਹੀਂ, ਭੂੰਬਲੇ ਵਾਲੀ ਵੀ,
ਦਾ ਲਿਹਾਜ਼ ਕਿਉਂ ਹੋਏ?
ਸਵਾਲ
ਭੂੰਬਲੇ ਵਾਲੀ, ਸੁਣੋ, ਭੂੰਬਲੇ ਵਾਲੀ ਜਿਹੜੀ ਆ, ਮੇਰੀ ਗੱਲ ਤਾਂ ਸੁਣੋ, ਭੂੰਬਲਾ ਐਮਸੀ ਸਾਹਿਬ ਦੀ ਜਿਹੜੀ ਕੰਪਲੇਂਟ ਆ ਜੋ ਉਹਨਾਂ ਦੀ ਹੈਗੀ ਆ,
ਭੂੰਬਲੇ ਵਾਲੀ ਭੇਜ,
ਹਾਂ,
ਉਹ ਆਲਰੇਡੀ ਉੱਪਰ ਜਾ ਚੁੱਕੀ ਆ। ਠੀਕ ਹੈ ਜੀ, ਕਿਸੇ ਐਮਸੀ ਨੇ ਸ਼ਿਕਾਇਤ ਕੀਤੀ ਸੀ ਸਾਰਿਆਂ ਚੋਂ, ਉਹ ਆਲਰੇਡੀ ਉੱਪਰ ਜਾ ਚੁੱਕੀ। ਉੱਤੇ
ਪਰ ਤੁਸੀਂ ਸਰਕਾਰ ਦੇ
ਤੇ ਜਿਹੜੇ
ਸੁਣੋ
ਨੁਮਾਇੰਦੇ ਹੋਣ ਦੇ ਨਾਤੇ ਕਿਉਂ ਨਹੀਂ
ਵਿਦੇਸ਼ ਗਏ ਹੋਏ?
ਸੁਣੋ ਸੁਣੋ ਤਾਂ
ਕਰਦੇ?
ਮੋਨਿਕਾ ਜਾਂਗੜਾ ਵਾਲੀ ਵੀ ਜਾ ਚੁੱਕੀ ਆ,
ਸੁਣੋ ਇੱਕ ਮਿੰਟ, ਇੱਕ ਤ੍ਰਿਪਾਠੀ ਜੀ, ਜਿਹੜਾ ਵੀ ਚਾਹੇ ਸਰਕਾਰ ਹੋਵੇ, ਸਾਰੇ ਉੱਪਰੋਂ ਵੀ ਆਉਂਦੇ ਆ, ਜਵਾਬ ਤਲਬੀਆਂ ਹੁੰਦੀਆਂ ਪਈਆਂ, ਇਹ ਤੁਹਾਨੂੰ ਦੱਸ ਸਕਦੇ ਆ।
ਮੋਨਿਕਾ ਜਾਂਗੜਾ ਵਾਲੀ ਵੀ ਚਲੇ ਗਈ, ਚੰਡੀਗੜ੍ਹ ਜਾ ਚੁੱਕੀ।
ਮੋਨਿਕਾ ਜਾਂਗੜਾ ਦੀ ਵੀ ਚਲੇ ਗਈ, ਆਲਰੇਡੀ ਆਪਣੇ ਆਪ ਚਲੇ ਗਈ। ਅਸੀਂ ਇਹ ਸਾਡਾ ਮਤਲਬ ਇਹ ਜਾਂ ਜਾਂਚ ਚੱਲਦੀ ਆ, ਅਸੀਂ ਕਿੱਦਾਂ ਇੰਟਰਪਟ ਕਰ ਸਕਦੇ ਆ?
ਜਦੋਂ ਜਾਂਚ ਚੱਲਦੀ ਆ ਫਿਰ ਅਸੀਂ ਇੰਟਰਪਟ ਕਿੱਦਾਂ ਕਰ ਸਕਦੇ?
ਉਹ ਕਹਿੰਦੇ ਜੀ
ਨਹੀਂ, ਤੁਸੀਂ ਪ੍ਰੈਸ ਨੂੰ ਦੱਸ ਤੇ ਸਕਦੇ
ਤੁਹਾਡੇ ਵੱਲੋਂ ਜਾ ਚੁੱਕੀ ਹੈ, ਤੁਹਾਡੇ
ਹਾਂਜੀ, ਜਾ ਚੁੱਕੀ
ਹੋ ਨਾ,
ਹਾਂ ਜਾ ਚੁੱਕੀ ਹੈ ਜੀ,
ਵੱਲੋਂ ਜਾ ਚੁੱਕੀ ਹੈ,
ਤੁਸੀਂ ਦੱਸ ਬਸ ਠੀਕ ਆ, ਗੱਲ ਮੁੱਕੀ
ਦੱਸਤੀ
ਠੀਕ ਹੈ, ਫਿਰ ਤਾਂ ਠੀਕ ਹੈ।
ਆ, ਕਿਉਂਕਿ ਸ਼ਹਿਰ ਦਾ ਪੈਸਾ ਵਾ, ਉਹਦੇ ਵਿੱਚ
ਜਾਂ
ਚੰਡੀਗੜ੍ਹ ਡਾਇਰੈਕਟੋਰੇਟ ਨੂੰ ਜਾ ਚੁੱਕੀ ਆ।
ਲੀਕ ਹੋਣ ਦਾ ਤੇ ਕੋਈ ਹੈ ਹੀ।
ਜੇ ਜਾ ਚੁੱਕੀ ਫਿਰ ਤਾਂ ਠੀਕ ਹੈ ਜੀ,
ਚੰਡੀਗੜ੍ਹ ਡਾਇਰੈਕਟੋਰੇਟ ਨੂੰ ਜਾ ਚੁੱਕੀ ਆ। ਚੰਡੀਗੜ੍ਹ ਡਾਇਰੈਕਟੋਰੇਟ ਤੋਂ ਇਹਨਾਂ ਨਗਰ ਕੌਂਸਲ Nawanshahr ਕੋਲੋਂ ਜਵਾਬ ਤਲਬੀ ਕਰ ਲਿੱਤੀ ਗਈ ਆ ਦੁਬਾਰਾ ਫੇਰ।
ਮਤਲਬ ਪ੍ਰੋਸੀਡਿੰਗ 'ਚ ਹੈ।
ਹਾਂ,
ਹਾਂ,
ਪ੍ਰਧਾਨ ਜੀ, ਇੱਕ ਮਿੰਟ ਜੀ।
ਪ੍ਰੋਸੀਜਿੰਗ।
ਤੁਸੀਂ ਲੋਕਾਂ ਦੇ ਕੋਠੀ ਉਦੋਂ ਕਬਜ਼ੇ ਸਾਰੇ ਚੱਕੇ ਆ ਜੀ, ਨਜਾਇਜ਼ ਜਿਹੜੇ ਚੱਕੀ ਤੇ ਜਿਹੜੀਆਂ ਥੜੀਆਂ ਬਣੀਆਂ ਉਹ ਕੱਲ੍ਹ ਨਹੀਂ ਚੱਕੀਆਂ ਜੀ?
ਅੱਛਾ, ਤੁਹਾਡੇ ਤੱਕ,
ਕਿਹੜੀਆਂ ਜੀ?
ਜਿਹੜੀਆਂ ਤੁਸੀਂ ਕਹਿੰਦੇ ਉਹਨਾਂ ਨੇ ਬਣਾਈਆਂ ਥੜੀਆਂ ਜੀ, ਨਜਾਇਜ਼ ਨਾਲੀਆਂ ਬਣਾਈਆਂ, ਉਹ ਕੀਤਾ, ਉਹ ਕੀਤਾ,
ਨਹੀਂ, ਜਿਹੜੀਆਂ ਥੜੀਆਂ 2 ਮਿੰਟ ਜੀ, ਜਿਹੜੀਆਂ ਥੜੀਆਂ ਦਾ ਫੈਸਲਾ ਹੋਇਆ ਸੀ ਸਾਰੇ ਦੁਕਾਨਦਾਰਾਂ ਨਾਲ, ਸੁਣ ਲਓ ਵੀ ਜਿਹੜੀ ਥੜੀ ਬਣੀ ਆ, ਨਾਲੀ ਤੋਂ ਬਾਹਰ ਕੋਈ ਸਮਾਨ ਨਹੀਂ ਲਾਊਗਾ, ਠੀਕ ਹੈ ਜੀ।
ਤਾਂ ਹੁਣ ਬਾਅਦ ਚ ਬਣਾਇਆ ਉਹਨੇ।
ਪਰ ਥੜੀਆਂ ਬਣਾ ਕੇ ਥੜੀਆਂ ਤੇ ਕਬਜ਼ਾ ਪੂਰਾ ਕਰਨਾ, 5 ਫੁੱਟ ਦੁਕਾਨ ਖੋਲ੍ਹਣੀ, ਉਹ ਤਾਂ ਨਜਾਇਜ਼ ਆ। ਕਿ ਉਹ ਤਾਂ ਸੀ ਉਹ ਪਾਰਟੀ ਕੋਲ, ਮੇਰੀ ਬੇਨਤੀ ਸੁਣੋ, ਉਹ ਤਾਂ ਅਸੀਂ ਤਾਂ ਕੀਤੀ ਆ, ਕੋਈ ਨਹੀਂ ਹੋ।
ਉਹ ਤੁਸੀਂ ਕੀ ਕਾਰਵਾਈ ਕਰ ਰਹੇ ਹੋ ਉੱਤੇ?
ਅੱਜ ਪ੍ਰੈਸ ਨੂੰ ਪਤਾ ਲੱਗ ਗਿਆ, ਅਫਸਰ ਵੀ ਜਾਗ ਜਾਊਗੇ। ਮੈਂ ਤਾਂ ਤਾਂ ਕਹਿੰਦਾ ਜਿਹੜਾ ਇਮਾਨਦਾਰੀ ਦਾ ਸਭ ਤੋਂ ਵੱਡੀ ਬਾਂਹ ਚੱਕਦਾ, ਪਹਿਲਾਂ ਆਪਣੇ ਉਹ ਥੱਲੇ ਝਾੜੂ ਮਾਰੇ ਵੀ ਆਪ ਕਿਹੜੇ ਕੰਮਾਂ 'ਚ ਪਿਆ ਆ ਆਪਣਾ। ਮੇਰੇ ਕੋਲ ਹੁਣ ਨਹੀਂ ਕੋਈ ਇਹੋ ਜਿਹੀ ਗੱਲ, ਮੈਂ ਸਭ ਕੁਝ ਜਾਣਦਾ, ਮੈਂ ਨਹੀਂ ਜ਼ੁਬਾਨ ਖੋਲ੍ਹਣੀ ਚਾਹੁੰਦਾ, ਪਹਿਲਾਂ ਆਪਣਾ ਦੇਖੇ। ਹੋਰ ਸੁਣੋ, ਹਰ ਬੰਦੇ ਤੇ ਕਿਸੇ ਤੇ ਇਲਜ਼ਾਮ ਲਾਉਣ ਤੋਂ ਪਹਿਲਾਂ ਸੋਚਣਾ ਚਾਹੀਦਾ ਆ। ਉੱਥੇ ਬੈਠ ਕੇ ਗੱਲਾਂ ਬਹੁਤ ਹੋ ਜਾਂਦੀਆਂ, ਬੜਾ ਵੱਡਾ ਜੀ ਐ ਹੋ ਗਿਆ, ਐ ਹੋ ਗਿਆ। ਉਹ ਅਫਸਰਾਂ ਨੂੰ ਤੂੰ ਕੀ ਕਹਿੰਦਾ ਪਿਆ ਸੀ, ਅਫਸਰ ਤੁਹਾਨੂੰ ਦੱਸ ਸਕਦੇ ਆ।
ਚਲੋ ਇਹ ਤੁਸੀਂ ਸਿਧਾਂਤਾਂ ਦੀ ਗੱਲ ਕਰਦੇ, ਇੱਕ ਸਵਾਲ ਤੁਹਾਡੇ ਤੋਂ ਡਾਕਟਰ ਕਮਲ ਜੀ, ਤੁਸੀਂ ਕਹਿੰਦੇ ਕਿ ਕੋਟੇਸ਼ਨਾਂ ਤੇ ਜਿਹੜਾ ਕੰਮ ਹੋਇਆ ਉਹਦੇ ਬਾਰੇ ਵੀ ਜਾਂਚ ਹੋਣੀ ਚਾਹੀਦੀ, ਉਹਨੂੰ ਥੋੜਾ ਐਕਸਪਲੇਨ ਕਰ ਦਿਓ।
ਮੈਂ ਕਹਿੰਦਾ ਜਦੋਂ ਦੇ ਅਸੀਂ ਐਮਸੀ ਬਣੇ
21 ਚ
ਜੀ ਜੀ,
21 ਚ ਸਚਿਨ ਦੀਵਾਨ ਜੀ ਪ੍ਰਧਾਨ ਬਣੇ, ਉਹਨਾਂ ਦੇ ਟਾਈਮ ਦੇ ਵਿੱਚ ਲਗਭਗ ਲਗਭਗ ਮੇਰੇ ਖਿਆਲ 'ਚ ਐਗਜ਼ੈਕਟ ਫਿਗਰ ਤਾਂ ਮੈਂ ਇਸ ਵੇਲੇ ਨਹੀਂ ਦੇ ਸਕਦਾ, ਮੋਰ ਦੈਨ 1.5 ਕਰੋੜ ਦੇ ਕੰਮ ਕੋਟੇਸ਼ਨਾਂ ਤੇ ਹੋਏ।
ਠੀਕ ਹੈ ਜੀ।
ਕਿਆ ਭਾਟੀਆ ਸਾਹਿਬ ਅਸੀਂ ਉਹਦੇ ਲਈ ਜਾਂਚ ਕਰਾਉਣ ਲਈ ਸਾਡੇ ਨਾਲ ਖੜਦੇ ਕੀ ਸਾਈਨ ਕਰਨ ਨੂੰ ਤਿਆਰ? ਗੱਲਾਂ ਕਰਦੇ ਆਪਾਂ ਇਮਾਨਦਾਰੀ ਦੀਆਂ, ਆਪਾਂ ਨੂੰ ਸਾਰੀ ਕਰ ਲੈਣੀ ਚਾਹੀਦੀ ਹੈ। ਉਹ ਕੋਟੇਸ਼ਨਾਂ ਤੇ ਕੰਮ ਜਿੰਨੇ ਵੀ ਹੋਏ ਉਹਦੀ ਜਾਂਚ ਹੋ ਲੈਣੀ ਚਾਹੀਦੀ।
ਇਹ ਸ਼ਰਤ ਹੈ ਤੁਹਾਡੇ ਵੱਲ, ਇਹ ਤੁਹਾਡੇ ਵੱਲੋਂ ਸ਼ਰਤ ਹੈ ਇਹ?
ਨਹੀਂ, ਸ਼ਰਤ ਨਹੀਂ, ਨਹੀਂ, ਸ਼ਰਤ ਸਾਡੇ ਵੱਲੋਂ ਕੋਈ ਨਹੀਂ, ਸਾਡੇ ਵੱਲ ਹਾਂ
ਨਹੀਂ, ਮੇਰੀ ਕੋਈ ਸ਼ਰਤ ਨਹੀਂ, ਮੇਰੀ ਤਾਂ ਉਹਨਾਂ ਨੂੰ ਬੇਨਤੀ ਹੈ ਕਿ ਆਪਾਂ ਨੂੰ ਸਾਰੀ ਜਾਂਚ ਕਰ ਲੈਣੀ ਚਾਹੀਦੀ ਹੈ।
ਠੀਕ ਹੈ ਜੀ।
ਵੀ ਆਪਾਂ ਜੇ ਬੈਠੇ ਆ, ਸ਼ਰਤ ਕੋਈ ਨਹੀਂ ਹੈ, ਆਹ ਜਾਂਚ ਤਾਂ ਚੱਲਦੀ ਪਈ ਹੈ।
ਜੀ
ਦਫ਼ਤਰ 'ਚ ਬੈਠ ਕੇ
ਜਿਹੜੀ ਉਹਨਾਂ ਨੇ ਕੰਪਲੇਂਟ ਕੀਤੀ, ਉਹਨਾਂ ਨੇ ਮਿੱਟੀ ਦਾ ਸਵਾਲ ਉਠਾਇਆ, ਇਹ ਤਾਂ ਉਹਨਾਂ ਨੂੰ ਵੀ ਪਤਾ ਆ, ਜਾਣਕਾਰੀ ਆ, ਜਾਣਬੁੱਝ ਕੇ ਧਰਨੇ ਵਾਲਾ ਡਰਾਮਾ ਰਚ ਰਹੇ ਆ। ਉਹਨਾਂ ਨੂੰ ਵੀ ਪਤਾ ਵੀ ਇਨਕੁਆਇਰੀ ਚੱਲ ਰਹੀ ਹੈ, ਕਿਉਂਕਿ ਜਦੋਂ ਉਹਨਾਂ ਨੂੰ ਕਮੇਟੀ
ਜੀ।
ਤੁਸੀਂ ਹੁਣ ਇੱਥੋਂ
ਦੀਆਂ ਅੰਦਰਲੀਆਂ ਗੱਲਾਂ ਦਾ ਪਤਾ ਹੋ ਸਕਦਾ ਵੀ ਪਤਾ
ਕੋਟੇਸ਼ਨ ਤੇ ਕਿੰਨਾ ਕੰਮ ਕੀਤਾ ਜਾ ਸਕਦਾ ਮੈਕਸਿਮਮ ਟੂ ਮੈਕਸਿਮਮ?
ਨਹੀਂ। ਨਹੀਂ, ਟੋਟਲ ਕੰਮ ਮੈਂ ਦੱਸਿਆ, ਮੈਂ ਕੋਈ ਨਹੀਂ ਇੱਕ ਕੋਟੇਸ਼ਨ ਤੇ ਨਹੀਂ ਕੀਤਾ।
ਨਹੀਂ ਤਾਂ ਹੋ ਕੀਤਾ ਕਿੰਨਾ ਜਾ ਸਕਦਾ
ਉਹ ਕੋਟੇਸ਼ਨ ਦੀ ਇਦਾਂ ਦੀ ਕੋਈ ਲਿਮਟ ਨਹੀਂ ਹੈ।
ਜੀ?
ਕੋਟੇਸ਼ਨ ਦੀ ਲਿਮਟ ਹੈਗੀ ਆ ਵੀ ਜਿੱਦਾਂ 30,000, 40,000, 50,000, ਇਦਾਂ ਅਮਾਉਂਟ ਦੀ ਲਿਮਟ ਹੈਗੀ ਆ ਵੀ ਇੰਨੇ ਤੋਂ ਘੱਟ ਦਾ ਕੰਮ ਆਪਾਂ ਕੋਟੇਸ਼ਨਾਂ ਤੇ ਕਰਵਾ ਸਕਦੇ।
ਪ੍ਰਧਾਨ ਜੀ, ਮੀਟਿੰਗਾਂ ਦੇ ਸਟੇ ਨੂੰ ਲੈ ਕੇ ਮੈਂ ਸਵਾਲ ਉਹਨਾਂ ਨੂੰ ਪੁੱਛਿਆ ਸੀ। ਉਹ ਕਹਿੰਦੇ ਜਿਹੜਾ ਮੰਡੀ ਦੇ ਵਿੱਚ ਬਾਥਰੂਮ ਬਣਾਇਆ ਗਿਆ, ਉੱਤੇ 2 ਲੱਖ ਰੁਪਏ ਦਾ ਖਰਚਾ ਕੀਤਾ ਗਿਆ, ਇਸ ਕਰਕੇ ਸਟੇ ਲਿਆ ਕਿ ਉੱਥੇ ਘਪਲੇ ਹੁੰਦੇ ਆ।
ਕੋਈ ਖਰਚਾ ਹੋਇਆ ਨਹੀਂ ਜੀ ਉਹਦੇ ਤੇ।
ਮੇਰੀ ਬੇਨਤੀ ਸੁਣੋ। ਨਹੀਂ ਨਹੀਂ ਨਹੀਂ, 2 ਲੱਖ ਦਾ ਹੋਇਆ ਜਾਂ 4 ਲੱਖ ਦਾ ਹੋਇਆ, ਮਤਲਬ ਇਹ ਇੱਕ ਮਿੰਟ, ਇੱਕ ਬਾਥਰੂਮ ਤੇ 2 ਲੱਖ ਦਾ ਖਰਚਾ ਹੋ ਗਿਆ ਉਹ ਕਹਿੰਦੇ ਆ, ਜਦ ਕਿ ਹੋਇਆ ਨਹੀਂ, ਤਾਂ ਉਹਦੇ ਤੇ ਸਾਰੇ ਸ਼ਹਿਰ ਨੂੰ ਸਫਰ ਕਰ ਦੇਣਾ, ਸਾਰੇ ਸ਼ਹਿਰ ਦੀ ਉੱਤੇ ਸਟੇ ਲੈ ਲੈਣੀ।
ਮੈਂ ਦੱਸਦਾ, 2 ਲੱਖ ਰੁਪਏ ਦਾ ਐਸਟੀਮੇਟ ਪਾਸ ਹੋਇਆ ਸੀ ਉਹਦਾ ਰਿਪੇਅਰ ਦਾ, ਹਜੇ ਤੱਕ 1 ਰੁਪਿਆ ਨਹੀਂ ਖਰਚ ਹੋਇਆ ਉਹਦੇ ਤੇ। ਇਹੀ ਤਾਂ ਕਹਿੰਦੇ ਅਸੀਂ, ਤੁਸੀਂ ਝੂਠ ਬੋਲ ਰਹੇ ਬਾਰ-ਬਾਰ। ਇਹ ਮੈਨੂੰ ਦੱਸਣ 1 ਰੁਪਏ ਦੀ ਵੀ ਪੇਮੈਂਟ ਹੋਈ ਹੋਵੇ ਉਹਦੇ ਤੇ।
ਇੱਕ ਚੀਜ਼ ਦਾ ਐਸਟੀਮੇਟ 10 ਲੱਖ ਦਾ ਬਣ ਜਾਂਦਾ, ਉਹ ਤਾਂ ਬਾਅਦ ਚ ਬਣਨ ਤੋਂ ਬਾਅਦ।
ਇਹ ਭਾਟੀਆ ਸਾਹਿਬ ਨੂੰ ਮੈਂ ਬੇਨਤੀ ਆ ਵੀ ਪਹਿਲਾਂ ਪ੍ਰੋਸੀਜਰ ਸਮਝ ਲੈਣ ਚੰਗੀ ਤਰ੍ਹਾਂ। ਮੀਟਿੰਗ ਦੇ ਵਿੱਚ ਐਸਟੀਮੇਟ ਪਾਸ ਹੁੰਦਾ ਕਿ ਆਹ 2 ਲੱਖ ਰੁਪਈਆ ਉਹਦੇ ਤੇ ਰਿਪੇਅਰ ਤੇ ਖਰਚ ਆਣਾ। ਉਸ ਤੋਂ ਬਾਅਦ ਠੇਕੇਦਾਰ ਨੂੰ ਕੰਮ ਦੇ ਦਿੱਤਾ ਜਾਂਦਾ, ਠੇਕੇਦਾਰ ਉਹਦਾ ਕੰਮ ਕਰਦਾ, ਉਹਦਾ ਕੰਮ ਕਰਕੇ ਫਿਰ ਉਹ ਅਫਸਰਾਂ ਨੂੰ ਦਿਖਾਉਂਦਾ ਵੀ ਦੱਸੋ ਜੀ ਮੇਰਾ ਇੰਨੇ ਦਾ ਕੰਮ ਹੋ ਗਿਆ। ਉਹ 2 ਲੱਖ ਦਾ ਇੱਕ ਰਫ ਐਸਟੀਮੇਟ ਹੁੰਦਾ। ਉਸ ਤੋਂ ਬਾਅਦ ਕਿੰਨੇ ਦੀ ਉਹਦੀ ਪੇਮੈਂਟ ਹੋਣੀ ਆ, ਉਹ ਕੰਮ ਦੇ ਹਿਸਾਬ ਨਾਲ, ਮਿਣਤੀ ਦੇ ਹਿਸਾਬ ਨਾਲ ਹੁੰਦੀ ਹੈ ਕਾਉਂਸਲ 'ਚ। ਇਹ ਤਾਂ ਇੱਕ ਪ੍ਰੋਸੀਜਰ ਹੈ ਸਰਕਾਰ ਦਾ।
ਅੱਛਾ, ਮੀਟਿੰਗਾਂ ਨਾ ਹੋਣ ਕਰਕੇ,
ਉਹਦੇ ਤੇ ਇੱਕ ਹਜੇ ਤੱਕ ਕੋਈ ਪੇਮੈਂਟ ਹੀ ਨਹੀਂ ਹੋਈ, ਉਹਦੇ ਤੇ ਕਿਹੜਾ ਘਪਲਾ ਹੋ ਗਿਆ? ਮੈਂ ਕਹਿੰਦਾ ਮੀਟਿੰਗ 'ਚ ਕਿਹੜਾ ਘਪਲਾ ਹੁੰਦਾ?
ਮੀਟਿੰਗਾਂ ਨਾ ਹੋਣ ਕਰਕੇ,
ਭਾਟੀਆ ਸਾਹਿਬ ਤਾਂ ਇਹ ਕਹਿੰਦੇ ਮੀਟਿੰਗਾਂ 'ਚ ਵੀ ਘਪਲਾ ਹੁੰਦਾ। ਤੁਸੀਂ ਦੱਸੋ ਮੀਟਿੰਗਾਂ 'ਚ ਕੀ ਘਪਲਾ ਹੁੰਦਾ?
ਮੀਟਿੰਗਾਂ ਨਾ ਹੋਣ ਕਰਕੇ ਸ਼ਹਿਰ ਦਾ ਕਿੰਨਾ ਨੁਕਸਾਨ ਹੋ ਰਿਹਾ?
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ ਆ।
ਨੁਕਸਾਨ ਇਹ ਹੋ ਰਿਹਾ, ਸਾਰਾ ਟੈਂਡਰ ਆ, ਸਾਰੇ ਕੰਮ ਰੁਕੇ ਪਏ ਆ।
ਮੇਰੀ ਗੱਲ ਸੁਣੋ, ਨਗਰ ਕੌਂਸਲ Nawanshahr ਕੋ ਪੈਸੇ ਆ, ਠੀਕ ਹੈ ਜੀ, ਤੁਸੀਂ ਪੈਸੇ ਆ, ਅਸੀਂ ਐਸਟੀਮੇਟ ਪਾਸ ਕਰਾਂਗੇ, ਪਾਸ ਕਰਕੇ ਕੰਮ ਕਰਾਂਗੇ।
ਜੀ।
ਲੋਕ ਚਾਹੇ ਇਹਨਾਂ ਦੇ ਵਾਰਡ ਆ ਜਾਂ ਇਹ ਤਾਂ ਵੱਡੀ ਐਵੇਂ ਮੁੱਦਾ ਬਣਾ ਲੈਣਾ, ਮਤਲਬ ਜੀ ਸਾਡੇ ਵਾਰਡਾਂ ਦੇ ਕੰਮ ਨਹੀਂ ਪੈਂਦੇ। ਚਲੋ ਮੰਨ ਲਓ ਇਹਨਾਂ ਦੇ ਨਹੀਂ ਪੈਂਦੇ, ਇਹਨਾਂ ਚਾਰਾਂ ਪੰਜਾਂ ਦੇ ਨਹੀਂ ਪੈਂਦੇ, 15 ਦੇ ਤਾਂ ਪੈਂਦੇ ਆ।
ਇਹ ਚਾਰਾਂ ਪੰਜ ਉਹਨਾਂ ਦੇ ਵੀ ਪੈਂਦੇ ਆ, ਲੋਕ ਕਾਲ ਕਰਦੇ ਆ,
ਪਏ ਆ ਜੀ, ਸਾਡੇ ਕੋਲ ਹੈਗੀ ਆ।
ਅਸੀਂ ਤਾਂ ਪਾਏ ਆ, ਅਸੀਂ ਤਾਂ ਵੇਖੋ ਸਾਡੇ ਕੋਲ ਪ੍ਰੂਫ ਆ।
ਲੋਕ ਸਾਨੂੰ ਕਾਲਸ ਕਰਦੇ ਆ, ਕਦੀ ਹੋ ਰਿਹਾ।
ਹਾਂ,
ਲਗਭਗ 72 ਲੱਖ ਦੇ ਕੰਮ ਕੁਲਵੰਤ ਕੌਰ ਦੇ ਵਾਰਡ ਦੇ ਸੀ ਉਸ ਮੀਟਿੰਗ 'ਚ ਜਿੱਤੇ ਸਟੇ ਲਿਆ, ਲਗਭਗ 72 ਲੱਖ ਦੇ।
ਵਾਰਡ ਦੇ ਆ, ਉਸ ਮੀਟਿੰਗ 'ਚ ਸਟੇ ਲਿਆ।
ਜਿਹੜੇ ਜਿਹੜੇ ਪ੍ਰਦੇਸਾਂ ਚਲੇ ਗਏ ਐਮਸੀ, ਉਹਨਾਂ ਦੇ ਵਾਰਡ ਤੋਂ ਰੋਜ਼ ਕਾਲ ਆ ਜਾਂਦੀ, ਪਾਣੀ ਖੜਾ ਜੀ, ਕਦੀ ਕੁਛ
ਕੋਲ ਲਿਸਟ
ਆ ਉਹਨਾਂ ਦੇ, ਉਹਨਾਂ ਸੁਣੋ, ਜਿਹੜੇ ਚਲੇ ਗਏ, ਚਾਹੇ ਸਾਡੇ ਚਲੇ ਜਾਣ ਚਾਹੇ ਉਹਨਾਂ ਦੇ ਚਲੇ ਜਾਣ, ਅਸੀਂ ਕਦੇ ਨਹੀਂ ਇਹ ਸੋਚਿਆ। ਤੁਹਾਨੂੰ ਕਿਹਾ ਜੀ ਮੈਂ 50-55 ਲੱਖ ਰੁਪਈਆ ਮੋਨਿਕਾ ਜੀ ਦੇ ਵਾਰਡ ਚ ਲਾਇਆ, ਜਿਹੜੀਆਂ ਗਲੀਆਂ ਦੇ ਸੀ। ਜੇ ਸਾਡੇ ਮਨ 'ਚ ਹੁੰਦਾ ਜੀ ਉਹ ਕਾਂਗਰਸ ਦੀ ਐਮਸੀ ਆ, ਉਹਦੇ ਵਾਰਡ 'ਚ ਨਹੀਂ ਲਾਣਾ, ਹੋਰ ਜ਼ਿਆਦਾ ਲੋਕ ਉਹਦਾ ਵਿਰੋਧ ਕਰਨ, ਅਸੀਂ ਤਾਂ ਕੋਈ ਗੱਲ ਨਹੀਂ ਕੀਤੀ। ਅਸੀਂ ਤਾਂ ਕਦੀ ਇੰਨੀ ਛੋਟੀ ਸੋਚ ਜਿਹੜੀ ਆ ਗੱਲ ਤੇ ਬੈਠੇ ਦਰੀ ਵਿਛਾਣੀ, ਈਓ ਦੇ ਖਿਲਾਫ ਦਰੀ ਵਿਛਾਣਾ ਬਣਦਾ। ਈਓ ਸਾਡਾ ਨੌਕਰ ਆ, ਐਮਸੀ ਸਾਡਾ EMPLOYEE ਆ, ਸਾਡੇ ਅੰਡਰ ਆ ਸਾਰੇ ਐਮਸੀਆਂ ਦੇ, ਉਹਦੇ ਦਰੀ ਗੱਲੇ ਵਿਛਾਣਾ।
ਇੰਪਲੋਈ ਆ।
ਤੂੰ ਅਸੀਂ ਐਪਲੀਕੇਸ਼ਨ ਦਿੱਤੀ, ਕਾਰਵਾਈ ਹੋ ਜਾਊਗੀ। ਹਾਂ, ਕਾਰਵਾਈ ਉੱਪਰੋਂ ਸੈਟੀਸਫਾਈਡ ਨਾ ਹੁੰਦੀ ਫੇਰ ਤਾਂ ਦਰੀ ਬਣਦੀ ਆ। ਤੁਸੀਂ ਵੀ ਦੱਸ ਦਿਓ, ਪਹਿਲਾਂ ਵੀ ਦਰੀ ਐਦਾਂ ਕੰਪਲੇਂਟ ਦੇ ਦਿੱਤੀ ਤੇ ਨਾਲ ਹੀ ਦਰੀ ਵਿਛਾ ਲਓ। ਸਿਰਫ ਕਿਆ ਆ ਕਿ ਗਲਤੀ ਕਰ ਬੈਠੇ ਆ, ਸਟੇ ਲੈ ਬੈਠੇ ਆ। ਅੱਜ ਲੋਕਾਂ ਨੂੰ Nawanshahr ਦੇ ਨੂੰ ਪਤਾ ਲੱਗ ਜਾਣਾ ਰੇਲਵਾ ਰੋਡ ਕੱਲ੍ਹ ਹੀ ਨਹੀਂ ਬਣਦੀ। ਬਣੀ ਵੀ ਇਹਨਾਂ ਦੇ ਰਾਜ 'ਚ, ਟੁੱਟੀ ਵੀ ਇਹਨਾਂ ਦੇ ਰਾਜ 'ਚ, ਅੱਗੇ ਉਹ ਸਟੇ ਵੀ ਇਹ ਲੈਣ, ਕਿਉਂਕਿ ਉੱਦਾਂ ਤਾਂ ਇਹਨਾਂ ਦਾ ਦਾ ਪਾ ਪੇਜ ਮੈਂ ਚੱਲਣ ਨਹੀਂ ਸੀ ਦੇਣਾ। ਮਾਨਯੋਗ ਹਾਈ ਕੋਰਟ ਸਾਰਿਆਂ ਨੇ ਇੱਕ ਕਾਨੂੰਨ ਸਾਂਝਾ ਆ, ਸਟੇ ਲਿੱਤੀ ਆ, ਜਿੱਦਣ ਸਟੇ ਹਟ ਜਾਊਗੀ ਉਦੋਂ ਰੇਲਵੇ ਰੋਡ ਦੀ ਸੜਕ ਦੀ ਕਾਰਵਾਈ ਕਰਕੇ ਬਣਾਵਾਂਗੇ। ਸਾਨੂੰ ਦੁੱਖ ਵਾ, ਲੋਕ ਲੰਘਦੇ ਆ, ਸਾਨੂੰ ਦੁੱਖ ਆ, ਇਹਨਾਂ ਨੂੰ ਨਹੀਂ ਆ। ਇਹਨਾਂ ਨੂੰ ਸਿਰਫ ਇਹ ਆ ਬਈ ਕਿਤੇ ਇਹਨਾਂ ਦੀ ਬੱਲੇ ਬੱਲੇ ਨਾ ਹੋ ਜਾਵੇ। ਜਿਹੜੇ ਕੰਮ ਹੋਣੇ ਆ, ਹੁਣ ਸਕੂਲ ਤੁਹਾਡੇ ਸਾਹਮਣੇ ਬਣਿਆ ਹੀ ਗਿਆ, ਨਜ਼ਰ ਆਉਂਦਾ ਨਾ ਸਕੂਲ ਬਣਿਆ। ਐਦਾਂ ਹੀ ਤੁਹਾਨੂੰ ਦੱਸੀ ਆ ਮੈਡੀਕਲ ਕਾਲਜ ਦੀ ਗੱਲ। ਜੇ ਮੈਡੀਕਲ ਕਾਲਜ ਦੇ ਵਿੱਚ ਛੋਟੀ ਜਿਹੀ ਗੱਲ ਤੇ ਅੜਿੱਕਾ ਪੈਂਦਾ ਸੀ, ਇਹਨਾਂ ਨੇ ਉੱਤੇ ਵੀ ਨਹੀਂ ਸਾਈਨ ਕੀਤੇ।
ਕਿਹਨਾਂ ਕਿਹਨਾਂ ਨੇ ਸਾਈਨ ਨਹੀਂ ਕੀਤੇ ਜੀ?
ਸਿਰਫ ਜਿਹੜੇ ਕਾਂਗਰਸ ਦੇ ਕੌਂਸਲਰ।
ਕਾਂਗਰਸੀ
ਉਹਦੇ ਪਿੱਛੇ ਕੌਣ ਲੱਗਦਾ ਤੁਹਾਨੂੰ ਉਹ ਜਿਹੜੇ ਸਾਈਨ ਨਹੀਂ ਕਰਦੇ? ਕਿਉਂਕਿ ਭਾਟੀਆ ਜੀ ਪਹਿਲਾਂ ਇੰਨਾ ਅਗਰੈਸਿਵ ਨਹੀਂ ਹੁੰਦੇ ਸੀਗੇ, ਹੁਣ ਇੰਨਾ ਅਗਰੈਸਿਵਲੀ ਕਿਉਂ ਅੱਗੇ ਆ ਰਹੇ ਆ?
ਮੈਂ ਕਿਸੇ ਨੂੰ ਉਹ ਏਦਾਂ ਨਾ ਸਚਿਨ ਧਵਾਨ ਬਾਹਰ ਚਲਾ ਗਿਆ, ਉਹਨੂੰ ਆ ਵੀ ਮੈਂ ਹੁਣ ਪਤਾ ਨਹੀਂ ਮੈਂ ਹੀ ਪ੍ਰਧਾਨ ਬਣ ਜਾਣਾ। ਉਹ ਤਾਂ ਪ੍ਰਧਾਨ ਬਣਨ ਦੇ ਸੁਪਨੇ ਲੈਂਦਾ ਪਿਆ।
ਸੁਪਨੇ ਦਿਖਾਉਂਦਾ ਕੌਣ ਪਿਆ?
ਉਹ ਏਦਾਂ ਹੀ ਦਿਖਾਉਂਦੇ ਹੁੰਦੇ ਆ, ਤੇਰੇ ਮੇਰੇ ਵਾਲੇ ਦਿਖਾ ਦਿੰਦੇ ਆ।
ਪ੍ਰਧਾਨ ਜੀ, ਰੇਲਵੇ ਰੋਡ ਬਣ ਜਾਏਗੀ ਹੁਣ?
ਅਗਰ ਸਟੇ ਖਤਮ ਹੋ ਗਈ, ਰੇਲਵੇ ਰੋਡ ਬਣੂਗੀ।
ਸਟੇ ਤੋੜਨ ਲਈ ਕੋਈ ਕਾਰਵਾਈ
ਅਸੀਂ ਹਰ ਤਰੀਕ ਤੇ ਇਹ ਭਾਟੀਆ ਜੀ ਉੱਥੇ ਜਾਂਦੇ ਆ ਵੀ ਸਟੇ ਨਾ ਟੁੱਟੇ, ਅਸੀਂ ਜਾਂਦੇ ਆ ਸਟੇ ਟੁੱਟ ਜਵੇ।
ਇੱਕ ਸਵਾਲ ਤੁਹਾਡੇ ਤੋਂ।
ਅਗਲੀ ਤਰੀਕ ਕਦੋਂ ਹੈ?
ਹਾਂਜੀ, ਅਗਲੀ ਤਰੀਕ ਇਦਾਂ ਕਿ ਛੁੱਟੀਆਂ ਹੋ ਗਈਆਂ ਸੀ, ਰਿਜ਼ਰਵ ਫੈਸਲਾ ਰੱਖਿਆ, ਅੱਜ ਵੀ ਆ ਸਕਦਾ, ਕੱਲ੍ਹ ਵੀ ਆ ਸਕਦਾ।
ਅਗਲੀ ਤਰੀਕ।
ਦੋਨਾਂ ਵਕੀਲਾਂ ਕੋਲੋਂ ਜਵਾਬ ਤਲਬੀ ਮੰਗੀ ਸੀਗੀ, ਦੇ ਦਿੱਤੀ ਆ ਤੇ ਜਾਂਦੇ ਆ। ਅੱਛਾ, ਹੋਰ ਸੁਣ ਲਓ, ਇਹ ਇਹਨਾਂ ਦੀ ਇੱਕ ਹੋਰ ਗੱਲ ਮੈਂ ਕੁਲਵੰਤ ਕੌਰ ਨੇ ਪਹਿਲਾਂ ਕੋਰਟ 'ਚ ਅਪੀਲ ਕੀਤੀ, ਇਹਨਾਂ ਨੂੰ ਪਤਾ ਲੱਗਾ ਕਿ ਇਸ ਤੇ ਕੁਝ ਨਹੀਂ ਹੋਣਾ, ਇਹਨਾਂ ਨੇ ਵਾਪਸ ਲੈ ਲਈ। ਅਸੀਂ ਐਸ ਭੁਲੇਖੇ 'ਚ ਰਹੇ, ਅਸੀਂ ਉਹ ਕੀ ਪਾਉਂਦੇ ਹੁੰਦੇ ਆ ਕੈਵਿਟ, ਅਸੀਂ ਪਾਈ ਨਹੀਂ, ਅਸੀਂ ਕਿ ਇਹਨਾਂ ਨੇ ਵਾਪਸ ਲੈ ਲਈ ਆ, ਹੁਣ ਕਿਹੜਾ ਪਾਣੀ।
ਕਿ ਵੀ।
ਮੁੜ ਕੇ 2-3 ਦਿਨਾਂ ਬਾਅਦ ਵਕੀਲ ਬਦਲ ਕੇ ਜਾਂ ਕੁਛ ਕਰਕੇ ਫੇਰ ਪਾਤੀ, ਉੱਤੇ ਸਟੇ ਲੈ ਗਏ। ਅਗਰ ਸਾਨੂੰ ਇਹ ਪਤਾ ਹੁੰਦਾ ਜਿੱਤੇ ਕੁਲਵੰਤ ਕੌਰ ਨੇ ਪਹਿਲਾਂ ਲੈਤੀ, ਉੱਤੇ ਪੂਰੀ ਅਸੀਂ ਕਾਰਵਾਈ ਕਰਦੇ ਸੀ।
ਠੀਕ ਹੈ ਜੀ, ਠੀਕ ਹੈ।
ਤੁਹਾਡਾ ਸਾਰਿਆਂ ਦਾ ਬਹੁਤ ਬਹੁਤ, ਉਹ ਚਾਹ ਹੀ ਪਿਲਾ ਦਿਓ, ਇੱਕ ਮਿੰਟ ਰੁਕ ਜਾਓ, ਚਾਹ ਤਾਂ ਪੀ ਲਓ।